ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਸਰੂਪ ਦਾ ਧਿਆਨ ਧਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਖਸ਼ਿਸ਼ ਕੀਤੇ ਹੋਏ ਮੰਤਰ ਆਪਣੀਆਂ ਰੂਹਾਂ ਦੇ ਭਲੇ ਲਈ, ਪਰਲੋਕ ਸੁਧਾਰ ਚੁੱਕੀਆਂ ਰੂਹਾਂ ਦੀ ਆਤਮਿਕ ਸ਼ਾਂਤੀ ਲਈ, ਬੱਚੇ ਬੱਚੀਆਂ ਦੇ ਉੱਚੇ ਸੁੱਚੇ ਉਜਲੇ ਭਵਿੱਖ ਲਈ, ਪਿੰਡ ਕਸਬੇ ਸਮੁੱਚਾ ਸਮਾਜ ਅਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ, ਭਾਰਤ ਦੇਸ਼ ਦੀ ਤਰੱਕੀ, ਸਾਰੇ ਸੰਸਾਰ ਵਿੱਚ ਅਮਨ ਸ਼ਾਂਤੀ ਦੀ ਸਥਾਪਨਾ ਲਈ ਇਹਨਾਂ ਮੰਤਰਾਂ ਦੇ ਜਾਪ ਜਪੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਛਤਰ ਚਬਰ ਤਖਤ ਦੇ ਮਾਲਕ, ਬਾਣੀ ਤੇ ਬੋਹਿਤ ਸਾਰੀ ਮਨੁੱਖਤਾ ਦੇ ਸਾਂਝੇ ਗਿਆਨਦਾਤਾ, ਪਤਿਤ ਪਾਵਨ ਭਗਤ ਵਛਲ ਗਰੀਬ ਨਵਾਜ਼ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਜੀ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਗੁਰੂ ਜੀ ਕੇ ਖਾਸ ਸਰੂਪ ਖਾਲਸਾ ਸਾਧ ਸੰਗਤ ਜੀ, ਮਾਈ ਭਾਈ, ਬਜ਼ੁਰਗ, ਭੈਣਾਂ, ਬੱਚੇ, ਜਿਨ੍ਹਾਂ ਤੇ ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਦੇ ਪਲ ਸਫਲ ਕਰਨ ਲਈ ਇਹ ਘੜੀਆਂ ਬਖਸ਼ਿਸ਼ ਕੀਤੀਆਂ ਨੇ। ਆਪ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਕਰੋਨਾ ਮਹਾਮਾਰੀ ਕਰਕੇ ਕਾਫੀ ਲੰਮੇ ਸਮੇਂ ਤੋਂ ਕੀਰਤਨ ਸਮਾਗਮ ਬੰਦ ਹੋਏ, ਸਭ ਕੁਝ ਬੰਦ ਹੋਇਆ, ਜਹਾਜ਼ ਬੰਦ ਹੋਏ, ਗੱਡੀਆਂ ਬੰਦ ਹੋਈਆਂ, ਲੋਕ ਘਰਾਂ 'ਚ ਬੰਦ ਹੋਏ, ਨਸ਼ੇ ਬੇਸ਼ੱਕ ਨਹੀਂ ਬੰਦ ਹੋਏ, ਇਹ ਸਾਰਾ ਕੁਝ ਬੰਦ ਹੋਇਆ। ਗੁਰੂ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ, ਕੁਛ ਪ੍ਰਸ਼ਾਸਨ ਵੱਲੋਂ ਥੋੜ੍ਹੀ ਜਿਹੀ ਖੁੱਲ੍ਹ ਮਿਲੀ ਹੈ ਤੇ ਸਮਾਗਮ ਫਿਰ ਸ਼ੁਰੂ ਹੋਏ ਨੇ, ਪਰ ਹਜੇ ਖੁੱਲ੍ਹ ਕੇਵਲ ਆਪਣੇ ਗੁਰਦੁਆਰੇ ਦੀ ਹਦੂਦ ਵਿੱਚ ਹੀ ਹੈ। ਖੁੱਲ੍ਹੇ ਪੰਡਾਲ ਲਾ ਕੇ ਸਮਾਗਮ ਕਰਨ ਦੀ ਪ੍ਰਸ਼ਾਸਨ ਵੱਲੋਂ ਕੋਈ ਇਜਾਜ਼ਤ ਨਹੀਂ, ਇਸੀ ਕਰਕੇ ਅਸੀਂ ਆਪ ਜੀ ਦੀ ਸੁਚੱਜੀ ਸੇਵਾ ਨਹੀਂ ਨਿਭਾ ਸਕੇ। ਤਿੰਨਾਂ ਚੌਂ ਹਿੱਸਿਆਂ 'ਚ ਸੰਗਤ ਵੰਡੀ ਹੈ, ਥੱਲੇ ਬੈਠੀ, ਕੁਛ ਵਿੱਚ ਬੈਠੀ ਹੈ, ਉੱਤੇ ਬੈਠੀ ਹੈ, ਤੇ ਪੰਡਾਲ ਦੀ ਜੋ ਖੂਬਸੂਰਤੀ ਬਣਦੀ ਹੈ ਗੁਰੂ ਕੀ ਹਜ਼ੂਰੀ ਸਾਰੀਆਂ ਸੰਗਤਾਂ ਜੁੜ ਬੈਠਣ ਦਾ, ਉਹ ਹਜੇ ਆਪ ਜੀ ਦੀ ਸੁਚੱਜੀ ਸੇਵਾ ਨਹੀਂ ਨਿਭਾਈ ਜਾ ਸਕੀ।
ਉਸੇ ਕਰਕੇ ਸੋ ਕੀਰਤਨ ਸਮਾਗਮ ਚੱਲ ਰਹੇ ਨੇ। ਵੀਰ ਜੀ ਨੇ ਆਪ ਜੀ ਨਾਲ, ਸਾਰੀ ਸੰਗਤਾਂ ਨੇ, ਕੀਰਤਨੀਆਂ ਨੇ ਗੁਰੂ ਬਖਸ਼ੀ ਬੁੱਧੀ ਅਨੁਸਾਰ ਆਪ ਜੀ ਨਾਲ ਕੀਰਤਨ ਦੀ ਸਾਂਝ ਪਾਈ। ਨਾਲ ਨਾਲ ਇੱਕ ਸੰਦੇਸ਼ ਦਿੱਤੇ ਗਏ ਕਿ ਪੀਵੋ ਪਹੁਲ ਖੰਡੇ ਧਾਰ। ਥੋੜੀ ਦੇਰ ਲਈ ਦਾਸ ਨੂੰ ਵੀ ਆਪ ਜੀ ਦੀ ਸੇਵਾ ਲਈ ਬੇਨਤੀ ਕੀਤੀ ਹੈ, ਹੁਕਮ ਕੀਤਾ। ਸੋ ਦਾਸ ਵਿਸ਼ੇਸ਼ ਕਰਕੇ ਕੋਈ ਕਥਾਵਾਚਕ ਜਾਂ ਕੋਈ ਜੋ ਮੇਰੇ ਪੰਥ ਦੇ ਬੜੇ ਸਤਿਕਾਰਯੋਗ ਰੁਤਬੇ ਨੇ, ਗ੍ਰੰਥੀ ਸਿੰਘ, ਪਾਠੀ ਸਿੰਘ, ਕੀਰਤਨੀਏ, ਨਾਲ ਨਾਲ ਕਵਿਸ਼ਰੀ, ਕਥਾਵਾਚਕ, ਪ੍ਰਚਾਰਕ, ਜਥੇਦਾਰ, ਢਾਡੀ ਕਲਾ, ਕਵਿਸ਼ਰੀ ਕਲਾ ਇੱਕ ਸਾਈਡ, ਦੂਸਰੀ ਸਾਈਡ ਇਸ ਪੰਥ ਵਿੱਚ ਹੈਗੇ ਸੰਤ ਜੀ, ਬਾਬਾ ਜੀ, ਬ੍ਰਹਮ ਗਿਆਨੀ ਜੀ, ਹਜੂਰ ਮਹਾਰਾਜ, ਪਰਮਹੰਸ, ਜਾਂ ਪੰਥ ਵੱਲੋਂ ਕੁਛ ਦਿੱਤੇ ਗਏ ਸਤਿਕਾਰ ਤੌਰ ਤੇ ਪੰਥ ਰਤਨ ਦੇ ਖਿਤਾਬ ਦਿੱਤੇ ਗਏ, ਉਹ ਪੰਥ ਵੱਲੋਂ ਦਿੱਤੇ ਗਏ ਨੇ, ਚਾਹੇ ਮਸ਼ਕੀਨ ਜੀ ਨੂੰ ਦਿੱਤੇ ਗਏ ਨੇ, ਚਾਹੇ ਮੇਰੇ ਵੀਰ ਜੀ ਜਿਹੜੇ ਖੰਨੇ ਵਾਲੇ ਸਨ ਉਹਨਾਂ ਨੂੰ ਦਿੱਤੇ, ਚਾਹੇ ਬਾਦਲ ਸਾਹਿਬ ਨੂੰ ਵੀ ਦਿੱਤਾ ਗਿਆ ਪੰਥ ਵੱਲੋਂ ਖਿਤਾਬ ਫਕਰੇ ਕੌਮ। ਭਾਵ ਦਾਸ ਨਾ ਉਸ ਲਾਈਨ ਵਿੱਚ ਹੈ, ਨਾ ਉਸ ਨਾ ਮੈਂ ਸੰਤਾਂ ਵਿੱਚ ਕੋਈ ਖੂਬੀ ਹੈ, ਨਾ ਮੈਂ ਕੋਈ ਕੀਰਤੀਆਂ 'ਚ ਮੇਰੀ ਕੋਈ ਖੂਬੀ। ਸਿਰਫ ਆਪ ਜੀ ਦੀ ਅਸੀਸ ਲੈ ਕੇ ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰਨ ਨੂੰ ਹੁਕਮ ਹੋਇਆ। ਕੋਸ਼ਿਸ਼ ਕੀਤੀ ਜਾਏਗੀ ਕਿ ਪੰਜ ਚਾਰ ਮਿੰਟ 'ਚ ਆਪ ਜੀ ਦੀ ਸੇਵਾ ਨਿਭਾਈ ਜਾਏ। ਉਸ ਤੋਂ ਪਹਿਲਾਂ ਆਪ ਜੀ ਦੀ ਅਸੀਸ ਦਾ ਮੁਹਤਾਜ ਹੈ, ਕਿਉਂਕਿ ਤੁਹਾਡੀ ਅਸੀਸ ਵਿੱਚ ਬੜੀਆਂ ਬਰਕਤਾਂ ਹੁੰਦੀਆਂ ਨੇ। ਗੁਰੂ ਪਾਤਸ਼ਾਹ ਹਾਜ਼ਰ ਨਾਜ਼ਰ ਨੇ, ਅਕਾਲ ਪੁਰਖ ਪਰਿਪੂਰਨ ਹੈ। ਆਪ ਗੁਰੂ ਰੂਪ ਸੰਗਤ ਸਜੀ। ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰਦੇ ਹੋਏ, ਅਸੀਸ ਬਖਸ਼ਦੇ ਹੋਏ, ਗੁਰੂ ਜੀ ਨੂੰ ਸੀਸ ਝੁਕਾਉਂਦੇ ਹੋਏ ਫਤਿਹ ਨਾਲ ਸਾਂਝ ਪਾਣੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਗੁਰਬਾਣੀ ਦੇ ਅਸੀਂ ਅਗਾਧ ਬੋਧ ਹੈ, ਇਹਦੇ 'ਚ ਅਸੀਂ ਜਿੰਨਾ ਕੁ ਬੰਦਾ ਡੂੰਘਾ ਉਤਰੂਗਾ ਉਹਨੂੰ ਕੁਛ ਨਾ ਕੁਛ ਚੀਜ਼ ਪ੍ਰਾਪਤ ਹੋਏਗੀ। ਜੇ ਉੱਪਰਲੇ ਤਲ ਤੇ ਖੜੇ ਰਵਾਂਗੇ ਤੇ ਕੁਛ ਸਕੂਨ ਜ਼ਰੂਰ ਹੋਏਗਾ, ਪਰ ਉਹਦੀ ਚੀਜ਼ ਨਹੀਂ ਕੋਈ ਪ੍ਰਾਪਤ ਹੋਏਗੀ। ਸਮੁੰਦਰ ਨੂੰ ਬਾਹਰ ਤੋਂ ਖੜ ਕੇ ਦੇਖਦੇ ਹਾਂ, ਵਿੱਚ ਨਹੀਂ ਵੜਨ ਦਾ ਯਤਨ ਕੀਤਾ ਤੇ ਉਹਦੀ ਇੰਜੋਏ ਲੈ ਸਕਦੇ ਹਾਂ ਕਿ ਕਿੱਦਾਂ ਲਹਿਰਾਂ ਚੜ੍ਹਦੀਆਂ, ਉਹ ਹੁੰਦਾ, ਤੇ ਜਿਹੜਾ ਉਹਦੇ ਚੋਂ ਤੱਥ ਹੈ ਉਹ ਪ੍ਰਾਪਤ ਨਹੀਂ ਹੋ ਸਕਦਾ। ਇਸ ਕਰਕੇ ਇਹ ਅਗਾਧ ਬੋਧ ਹੈ ਗੁਰੂ ਕੀ ਬਾਣੀ। ਸਿਰਫ ਦੋ ਚਾਰ ਬੇਨਤੀਆਂ ਜੋ ਦਾਸ ਆਪ ਜੀ ਨਾਲ ਅੱਜ ਸਾਂਝੀਆਂ ਕਰਨੀਆਂ ਨੇ, ਉਹ ਇਹ ਹੁੰਦੀਆਂ ਨੇ ਕਿ ਮਨੁੱਖਾ ਜਨਮ ਦੀ ਜੋ ਸਫਲਤਾ ਆ ਉਹ ਗੁਰੂ ਵਾਲੇ ਬਣ ਕੇ ਹੁੰਦੀ ਹੈ। ਇਸ ਸਿੱਖ ਮਿਸ਼ਨ ਤੋਂ ਪਹਿਲਾਂ ਇੱਥੇ ਸੱਤ ਧਰਮ ਨੇ, ਯਹੂਦੀ, ਪਾਰਸੀ, ਬੋਧੀ, ਜੈਨੀ, ਸਨਾਤਨ ਧਰਮ, ਹਿੰਦੂ ਵੀਰ, ਜਿਹੜਾ ਸਨਾਤਨ ਧਰਮ ਹੈ, ਇਹ ਹਿੰਦੂ ਧਰਮ ਨਹੀਂ, ਸਨਾਤਨ ਧਰਮ ਹੈ, ਸਨਾਤਨ ਹੈ, ਤੇ ਨਾਲ ਜਿਹੜੇ ਨੇ ਇਸਲਾਮ ਤੇ ਕ੍ਰਿਸਚੀਅਨਿਟੀ, ਈਸਾਈ, ਇਹ ਨੇ ਧਰਮ। ਅੱਜ ਤੱਕ ਸਭ ਤੋਂ ਪਹਿਲਾ ਧਰਮ ਇਸ ਦੁਨੀਆ ਦਾ ਭਾਰਤ ਵਿੱਚ ਸਨਾਤਨ ਧਰਮ ਮੰਨਿਆ ਗਿਆ, ਤੇ ਸਭ ਤੋਂ ਦੁਨੀਆ ਦਾ ਆਖਰੀ ਧਰਮ ਜਿਹੜਾ ਉਹ ਸਿੱਖ ਧਰਮ ਮੰਨਿਆ ਗਿਆ।
ਇਹ ਸਭ ਤੋਂ ਲੇਟ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ, ਅਕਾਲ ਪੁਰਖ ਨੇ, ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਪੰਜਾਬ ਦੀ ਸਰਜ਼ਮੀਨ ਤੇ ਸਿੱਖ ਧਰਮ ਵਿੱਚ ਜਨਮ ਦਿੱਤਾ। ਇੱਥੋਂ ਫਿਰ ਸਾਡੇ ਸਾਰੀ ਪ੍ਰਤੀਕਿਰਿਆ ਸ਼ੁਰੂ ਹੋ ਜਾਂਦੀ ਵੀ ਅਸੀਂ ਨਾਂ ਕਿੱਦਾਂ ਰੱਖਣੇ, ਅਸੀਂ ਬੱਚਿਆਂ ਦੇ ਆਨੰਦ ਕਾਰਜ ਕਿਵੇਂ ਕਰਨੇ, ਕਿਉਂਕਿ ਇਹ ਕਾਮਨ ਚੀਜ਼ਾਂ ਨੇ। ਹਰ ਬੰਦੇ ਨੂੰ ਇੱਥੇ ਨੋਮੀਨੇਟ ਕਰਨਾ ਪੈਣਾ, ਅੰਗਰੇਜ਼ਾਂ ਦੇ ਬੱਚੇ ਦਾ ਵੀ ਨਾਂ ਰੱਖਣਾ ਪੈਣਾ, ਕਿਉਂਕਿ ਮੇਰੇ ਪਾਤਸ਼ਾਹ ਕਹਿੰਦੇ ਨੇ ਜੇਤਾ ਕੀਤਾ ਤੇਤਾ ਨਾਉ ਬਿਨ ਨਾਮੈ। ਕਿਸੇ ਨੂੰ ਸਪੇਸ ਕਵਾਂਗੇ, ਕਿਸੇ ਨੂੰ ਏਅਰ ਕਵਾਂਗੇ, ਕੁਛ ਨਾ ਕੁਛ ਹਰ ਇੱਕ ਨੂੰ ਕੋਈ ਨੋਮੀਨੇਟ ਕਰਨਾ ਪੈਣਾ। ਇਸ ਕਰਕੇ ਹੁਣ ਅੱਜ ਸਾਨੂੰ ਕਿੱਦਾਂ ਅਸੀਂ ਨਾਂ ਰੱਖਣੇ, ਸਿੰਘ ਤੇ ਕੌਰ ਕਿਵੇਂ ਪਦ ਜੋੜਨਾ, ਕਿਵੇਂ ਨਾਮ ਕਰਨਾ, ਇਹ ਸਾਡਾ ਸਿਧਾਂਤ ਹੈ ਸਿੱਖਾਂ ਦਾ। ਇਹ ਸਿਧਾਂਤ ਕਿਸੇ ਮੁਸਲਮਾਨ ਤੇ ਨਹੀਂ ਲਾਗੂ ਹੋਣਾ, ਈਸਾਈ ਤੇ ਨਹੀਂ ਲਾਗੂ ਹੋਣਾ, ਨਾ ਹਿੰਦੂ ਤੇ ਹੋਣਾ, ਨਾ ਇਹ ਜੈਨੀ ਬੋਧੀ ਤੇ ਹੋਣਾ, ਪਾਰਸੀ ਤੇ ਯਹੂਦੀ ਤੇ। ਇੱਦਾਂ ਹੀ ਇਸੇ ਤਰੀਕੇ ਨਾਲ ਕਿ ਸਾਡਾ ਇੱਕ ਸਿਧਾਂਤ ਹੈ ਕਿ ਅਸੀਂ ਗੁਰੂ ਵਾਲੇ ਕਿਵੇਂ ਬਣਨਾ। ਜਿਵੇਂ ਮੁਸਲਮਾਨ ਦਾ ਆਪਣੇ ਧਰਮ 'ਚ ਐਂਟਰੀ ਲੈਣੀ ਹੈ, ਸੁੰਨਤ ਕਰਾ ਕੇ ਲੈਣੀ ਹੈ, ਪਰ ਉੱਥੇ ਇੱਕ ਵਿਸ਼ੇਸ਼ ਗੱਲ ਹੈ ਜਿਹੜੀ ਉਸ ਪੈਗੰਬਰ ਨੇ ਨਹੀਂ ਲਾਗੂ ਕੀਤੀ। ਪੈਗੰਬਰ ਸਾਰੇ ਚੰਗੇ ਨੇ, ਇਸਤਰੀ ਨੂੰ ਸੁੰਨਤ ਨਹੀਂ ਕੀਤੀ ਜਾਂਦੀ, ਉਹਨੂੰ ਕੇਵਲ ਕਲਮਾ ਪੜ੍ਹਾਇਆ ਜਾਂਦਾ। ਦੂਸਰਾ, ਆਪ ਆਪਣੇ ਧਰਮ ਦੇ ਪ੍ਰਵੇਸ਼ ਨੇ, ਮੈਂ ਦੂਰ ਨਾ ਜਾਵਾਂ, ਪੰਜਾਬ ਦੇ ਜਿਹੜੇ ਚਾਰ ਮੇਨ ਨੇ, ਈਸਾਈ ਨੇ, ਸਿੱਖ ਹੈ, ਸਨਾਤਨ ਹੈ ਤੇ ਬਿਰਲੇ ਪੰਜਾ ਮੁਸਲਮਾਨ, ਇਹਨਾਂ ਦੀ ਐਂਟਰੀ ਹੈ। ਮੁਸਲ ਈਸਾਈ ਧਰਮ ਵਿੱਚ ਜਿਹਨਾਂ ਪ੍ਰਵੇਸ਼ ਲੈਣਾ, ਉਹਨੂੰ ਪਾਣੀ 'ਚ ਗੋਤਾ ਲੈ ਕੇ ਪਿਛਲੇ ਗੁਨਾਹਾਂ ਦੀ ਤੋਬਾ ਕਰਕੇ ਅੱਗੇ ਤੋਂ ਈਸਾ ਤੇ ਯਕੀਨ, ਪਰਮਾਤਮਾ ਤੇ ਭਗਤੀ ਤੇ ਨਾਲ ਨਾਲ ਬਾਈਬਲ ਤੇ ਉਹਦੇ ਨਾਲ ਗਿਰਜੇ ਨਾਲ ਜੁੜਨਾ, ਪਾਦਰੀ ਨਾਲ ਜੁੜਨਾ, ਉੱਥੋਂ ਸ਼ੁਰੂ ਹੋ ਗਿਆ। ਉਹ ਨਿਕਾਹ ਕਰੂਗਾ ਪਾਦਰੀ, ਮਰੇ ਬੰਦੇ ਨੂੰ ਕਿਵੇਂ ਦਫਨਾਉਣਾ ਉਹ ਦੱਸੂਗਾ, ਨਾਂ ਕਿਵੇਂ ਰੱਖਣਾ ਉਹ ਦੱਸੂਗਾ। ਅੱਗੇ ਆ ਗਿਆ ਜਿਹੜਾ ਸਨਾਤਨ ਧਰਮ ਸੀ, ਇਹਦੇ 'ਚ ਜਨੇਊ ਦੀ ਪ੍ਰਥਾ ਚੱਲਦੀ ਰਹੀ, ਲੰਮੇ ਸਮੇਂ ਤੋਂ ਚੱਲਦੀ ਰਹੀ ਔਰ ਹੁਣ ਵੀ ਚੱਲਣੀ ਚਾਹੀਦੀ। ਸਾਨੂੰ ਇਸ ਦਾ ਬੜੀ ਖੁਸ਼ੀ ਹੈ ਕਿ ਉਹ ਸਾਰੇ ਬੰਦੇ ਆਪਣੇ ਧਰਮ ਦੇ ਸਾਰੇ ਜਾਣਕਾਰ ਹੋਣ ਤੇ ਨਾਲ ਉਹਦੀ ਧਾਰਮਿਕ ਹੋਣ। ਅਗਲੀ ਹੈ ਜਿਹੜਾ ਸਿੱਖ ਧਰਮ, ਤੇ ਗੁਰੂ ਨਾਨਕ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਚਰਨ ਪਾਹੁਲ ਦੀ, ਗੋਬਿੰਦ ਰਾਏ ਤੱਕ ਚਰਨ ਪਾਹੁਲ ਦੀ ਪ੍ਰਥਾ ਚੱਲਦੀ ਰਹੀ। ਕੇਵਲ ਗੁਰੂ ਹੀ ਕਿਸੇ ਨੂੰ ਸਿੱਖੀ ਵਿੱਚ ਪ੍ਰਵੇਸ਼ ਕਰਾਉਣ ਲਈ ਰਹੇ ਨੇ, ਹੋਰ ਕਿਸੇ ਨੂੰ ਇਹ ਹੱਕ ਨਹੀਂ ਸੀ ਵੀ ਕਿਸੇ ਨੂੰ ਮੰਤਰ ਦੇ ਕੇ ਉਹ ਸਿੱਖ ਇਜ਼ਮ ਵਿੱਚ ਜਾਂ ਨੁਗਰੇਪਣੇ ਦੀ ਜੂਠ ਲਾਹ ਸਕਦਾ ਹੋਏ। ਕੋਈ ਸਿੱਖ ਇਹ ਕੰਮ ਨਹੀਂ ਸੀ ਕਰ ਪਾਉਂਦਾ, ਚਾਹੇ ਜਿੰਨਾ ਮਰਜ਼ੀ ਗੁਰੂ ਵਿੱਚ ਭੇਦ ਹੋਇਆ ਸਿੱਖ ਹੈ, ਬਾਬਾ ਬੁੱਢਾ ਸਾਹਿਬ ਨੇ ਜਾਂ ਬਾਬਾ ਦੀਪ ਸਿੰਘ ਜੀ ਨੇ, ਬੜੇ ਬੜੇ ਸਤਿਕਾਰਯੋਗ ਗੁਰੂ ਕੇ ਲਾਲ ਹੋਏ ਨੇ ਜਿਨ੍ਹਾਂ 'ਚ ਗੁਰੂ ਤੇ ਸਿੱਖ 'ਚ ਕੋਈ ਭੇਦ ਭਾਵ ਨਹੀਂ ਰਿਹਾ, ਪਰ ਉਹਨਾਂ ਨੂੰ ਇਹ ਹੱਕ ਨਹੀਂ ਦਿੱਤਾ ਗਿਆ, ਨਾ ਕਿਸੇ ਸਾਹਿਬਜ਼ਾਦੇ ਨੂੰ ਹੱਕ ਦਿੱਤਾ ਗਿਆ, ਸ਼੍ਰੀ ਚੰਦ ਨੂੰ ਵੀ ਇਹ ਹੱਕ ਨਹੀਂ ਦਿੱਤਾ ਗਿਆ ਵੀ ਤੂੰ ਗੁਰੂ ਨਾਨਕ ਦਾ ਮੰਤਰ ਦੇ ਕੇ ਕਿਸੇ ਨੂੰ ਗੁਰੂ ਮਿਸ਼ਨ 'ਚ ਜੋੜ। ਇਹ ਹੱਕ ਕੇਵਲ ਤੇ ਕੇਵਲ ਮੌਜੂਦਾ ਜਿਹੜਾ ਗੁਰੂ ਨਾਨਕ ਦੀ ਜੋਤ ਜਿਹੜੀ ਦੂਜੇ ਚ ਆਂਦੀ ਰਹੀ ਜਾਮੇ 'ਚ, ਉਹਦੇ ਕੋਲੇ ਰਿਹਾ, ਇਹ ਕਿਸੇ ਹੋਰ ਨੂੰ ਨਹੀਂ ਮਿਲਿਆ। ਚਾਹੇ ਕੋਈ ਧੀਰ ਮੱਲੀ ਹੈ, ਚਾਹੇ ਕੋਈ ਰਾਮ ਰਾਏ ਹੈ, ਚਾਹੇ ਕੋਈ ਵੀ ਹੈ, ਉਹਨੂੰ ਇਹ ਹੱਕ ਨਹੀਂ ਮਿਲਿਆ। ਇਹ ਦਰਗਾਹੀ ਹੱਕ ਸੀ ਜਿਹੜਾ ਪੈਗੰਬਰ ਕੋਲ ਰਿਹਾ।
ਇਸ ਕਰਕੇ ਉਹਨਾਂ 'ਚ ਵੀ ਇਹ ਗੱਲ ਰਹੀ ਹੈ, ਉਹਨਾਂ ਦੇ ਵੀ ਪੈਗੰਬਰ ਨੇ ਗੱਲ ਤੋਰੀ ਹੈ। ਤੁਹਾਡੇ ਵੀ ਧੰਨ ਗੁਰੂ ਨਾਨਕ ਦੇਵ ਜੀ ਨੇ ਜਦੋਂ ਦੋ ਸੌ ਤਰਤਾਲੀ ਸਾਲ ਤੋਂ ਬਾਅਦ ਜੋ ਉਹਨਾਂ ਨੂੰ ਹੁਕਮ ਸੀ, ਮੈਂ ਆਪਣਾ ਸੁਧ ਤੋਹੇ ਨਵਾਜਾ, ਪੰਥ ਪਰਜਬਰ ਕਰਬੇ ਕੋ ਸਾਜਾ, ਪੰਥ ਤਿਆਰ ਕੀਤਾ ਗਿਆ। ਜਿਹੜਾ ਪੰਥ ਦਾ ਜ਼ਿਕਰ ਆਪਣੇ ਗੁਰੂ ਪਾਤਸ਼ਾਹ ਦੇ ਪਰਿਵਾਰ ਵਿੱਚੋਂ ਹੀ, ਰਿਸ਼ਤੇਦਾਰਾਂ ਵਿੱਚੋਂ ਹੀ ਅਨੰਨ ਸਿੱਖ ਬੜਾ ਵੇਦ ਵਿਆਸ ਭਾਈ ਗੁਰਦਾਸ ਜੀ ਕਹਿ ਗਏ ਨੇ ਪਹਿਲੇ ਹੀ ਗੁਰੂ ਨਾਨਕ ਸਾਹਿਬ ਦੇ ਟਾਈਮ ਵਿੱਚ ਕਿ ਕੀਤੋਸ ਆਪਣਾ ਪੰਥ ਨਿਰਾਲਾ। ਉਹਨੇ ਇੱਕ ਨਿਰਾਲਾ ਪੰਥ ਸ਼ੁਰੂ ਕੀਤਾ, ਜਿਹਦੇ 'ਚ ਜਿਹੜੇ ਸਨਾਤਨ ਦੀਆਂ ਕੁਝ ਜਿਹੜੀਆਂ ਐਸੀਆਂ ਗੱਲਾਂ ਸਨ ਜਿਹੜੀਆਂ ਗੁਰੂ ਪਾਤਸ਼ਾਹ ਨੇ ਨਹੀਂ ਫੋਲੋ ਕੀਤੀਆਂ, ਉਹਨਾਂ ਨੂੰ ਚੰਗੀਆਂ ਨਹੀਂ ਲੱਗੀਆਂ, ਉਹ ਨਹੀਂ ਕੰਡਮ ਕਰ ਦਿੱਤੀਆਂ। ਉਹਨਾਂ ਨੂੰ ਅਕਾਲ ਪੁਰਖ ਦਾ ਹੁਕਮ ਇਸ ਤਰੀਕੇ ਦਾ ਬਣਿਆ। ਜਿਵੇਂ ਹੁਣ ਮੈਂ ਬੇਨਤੀ ਕਰਦਾ ਜਾ ਰਿਹਾ ਕਿ ਉਸ ਟਾਈਮ ਗੁਰੂ ਪਾਤਸ਼ਾਹ ਦੇ ਸੱਜੇ ਪੈਰ ਦਾ ਅੰਗੂਠਾ ਧੋ ਕੇ ਚਰਨ ਪੋਲ ਦੇ ਕੇ ਚਰਨ ਧੋਏ ਰਹਿਰਾਸ ਕਰ ਚਰਨਾਮਿਤ ਸਿੱਖਾਂ ਬੁਲਾਇਆ। ਉਹਨਾਂ ਨੂੰ ਚਰਨ ਸੱਜੇ ਪੈਰ ਦਾ ਅੰਗੂਠਾ ਧੋ ਕੇ ਗੁਰੂ ਜੀ ਦਾ ਚੂਲਾ ਦੇਣਾ ਮੌਜੂਦਾ ਟਾਈਮ ਵਿੱਚ ਗੁਰੂ ਪਾਤਸ਼ਾਹ ਨੇ ਸਰੀਰ ਕਰਕੇ, ਤੇ ਨਾਲ ਉਹਨੂੰ ਗੁਰਮੰਤਰ ਦੇ ਦੀਕਸ਼ਿਤ ਕਰ ਲੈਣਾ। ਫਿਰ ਉਹਨੂੰ ਨਾਲ ਰਹਿਤਾਂ ਦ੍ਰਿੜ ਕਰਾ ਦੇਣੀਆਂ ਵੀ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ, ਕਿਸੇ ਦਾ ਹੱਕ ਨਹੀਂ ਖਾਣਾ, ਚਾਲ ਚੱਲਣ ਦੇ ਉੱਚੇ ਰਹਿਣਾ, ਕੇਸਾਂ ਦਾ ਸਤਿਕਾਰ ਰੱਖਣਾ, ਇੱਕ ਅਕਾਲ ਪੁਰਖ ਤੋਂ ਬਿਨਾਂ ਕਿਸੇ ਦੇਵੀ ਦੇਵਤੇ ਨੂੰ ਮਾੜਾ ਨਹੀਂ ਕਹਿਣਾ, ਨਾ ਕਿਸੇ ਦੀ ਪੂਜਾ ਕਰਨੀ ਹੈ, ਪੂਜਾ ਅਕਾਲ ਦੀ ਕਰਨੀ ਹੈ, ਪਰਮਾਤਮਾ ਦੀ ਭਗਤੀ ਕਰਨੀ ਹੈ, ਹੋਰ ਥੱਲੇ ਕਿਸੇ ਨੂੰ ਰਿਗਾਰਡ ਨਹੀਂ ਕਰਨਾ। ਤੇ ਨਾਲ ਨਾਲ ਸਾਰਾ ਸਿਧਾਂਤ ਖਾਣ ਪਾਣ ਆਦਿਕ ਦਾ ਸਾਰਾ ਕੁਝ ਪੂਰੇ ਦਾ ਪੂਰਾ ਫੋਲੋ ਕਰਾ ਦੇਣਾ। ਉਸ ਤੋਂ ਬਾਅਦ ਅਸੀਂ ਜਦੋਂ ਦੀਕਸ਼ਿਤ ਹੋ ਗਏ, ਫਿਰ ਜਿਹੜੇ ਸਾਡੇ ਇਲਾਕੇ ਦੇ ਗੁਰਸਿੱਖ ਸਨ, ਇੱਕ ਤਾਂ ਸਾਡੇ ਨਾਲ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਸੀ ਕਿ ਜਿੱਥੇ ਵੀ ਜਾਂਦੇ ਸਨ ਉੱਥੇ ਇੱਕ ਧਰਮਸ਼ਾਲਾ ਖੜੀ ਕਰ ਦਿੰਦੇ ਸਨ ਕਿ ਇਸ ਤੋਂ ਬਾਅਦ ਜਿਹੜੇ ਇੱਥੋਂ ਦੇ ਲੋਕ ਨੇ ਉਹ ਪ੍ਰਮਾਤਮਾ ਦੀ ਭਗਤੀ ਵਾਸਤੇ ਇੱਕ ਸਪੈਸ਼ਲ ਥਾਂ ਆ ਜਿਹੜਾ ਪਿੰਡ 'ਚ ਰੱਖੋ, ਉੱਥੇ ਇਕੱਠੇ ਹੋ ਕੇ ਇਹ ਕੰਮ ਕਰਿਆ ਕਰੋ। ਇਹੋ ਹੀ ਅੱਗੇ ਜਾ ਕੇ ਜਦੋਂ ਗੋਬਿੰਦ ਰਾਏ ਨੂੰ ਹੁਕਮ ਸੀ ਉਹ ਪੂਰਨ ਕਰਨ ਲੱਗਿਆ, ਉਹਨੇ ਅੱਗੇ ਦੇ ਵਿਅਕਤੀਗਤ ਰੂਪ 'ਚ ਜਿਹੜਾ ਸਰੀਰ ਦੀ ਮਨੌਤ ਬੰਦ ਕਰਕੇ ਸ਼ਬਦ ਗੁਰੂ ਨੂੰ ਅੱਗੇ ਲਿਆਉਣ ਦਾ ਜੋ ਉਹਨਾਂ ਦਾ ਟੀਚਾ ਸੀ, ਉਹਦੇ ਵਿੱਚ ਉਹਨੇ ਪੰਜ ਪਿਆਰਿਆਂ ਦੀ ਚੋਣ ਕੀਤੀ। ਪੰਜ ਪਿਆਰਿਆਂ ਦੀ ਚੋਣ ਕਰਕੇ ਸਭ ਤੋਂ ਪਹਿਲਾਂ ਉਹਨਾਂ ਦੇ ਨਾਮ ਮਗਰ ਸਿੰਘ ਪਦ ਜੋੜਿਆ। ਇਹ ਤੋਂ ਪਹਿਲਾਂ ਕਿਸੇ ਗੁਰੂ ਨਾਲ ਸਿੰਘ ਪਦ ਨਹੀਂ ਸੀ। ਸਿੰਘ ਪਦ ਜੋੜਿਆ, ਬੇਟੀ ਦੇ ਨਾਮ ਮਗਰ ਕੌਰ ਪਦ ਉਦੋਂ ਤੋਂ ਸਾਨੂੰ ਇਹ ਸੋਲਾਂ ਸੌ ਨੜਿਨਵੇਂ ਤੋਂ ਪ੍ਰਾਪਤ ਹੋਇਆ। ਔਰ ਪਹਿਲਾਂ ਉਹਨਾਂ ਨੂੰ ਪੰਜਾਂ ਨੂੰ ਇਹ ਜੋੜ ਕੇ ਜਿਨ੍ਹਾਂ ਦੀ ਭਿੰਨ ਭਿੰਨ ਜਾਤਾਂ ਤੇ ਭਿੰਨ ਭਿੰਨ ਦਿਸ਼ਾਵਾਂ ਤੋਂ ਭਾਰਤ ਦੀਆਂ ਤੋਂ ਆਏ ਸਨ, ਉਹਨਾਂ ਨੂੰ ਇਸ ਪਿਆਰਿਆਂ ਦਾ ਖਿਤਾਬ ਦਿੱਤਾ ਗਿਆ। ਉਹਨਾਂ ਪਿਆਰਿਆਂ ਨੂੰ ਆਪਣਾ ਰੂਪ ਦੇ ਕੇ, ਸਾਰਾ ਕੁਝ ਆਪਣਾ ਆਪ ਦੇ ਕੇ, ਫਿਰ ਉਹਨਾਂ ਕੋਲੋਂ ਆਪ ਕਿਹਾ ਗਿਆ ਕਿ ਮੈਨੂੰ ਵੀ ਖਾਲਸਾ ਜੀ ਖੰਡੇ ਦੀ ਪੌਲ ਦੇ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਇੱਥੋਂ ਆ ਕੇ ਜਿਹੜੀ ਗੱਲ ਆ ਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਗੱਲ ਤੋੜ ਦਿੱਤੀ ਗਈ ਤਾਂ ਕਿ ਸਿੱਖਾਂ ਦਾ ਸੰਗਠਨ ਖੇਰੂ ਖੇਰੂ ਕੀਤਾ ਜਾਏ। ਇਹਨਾਂ 'ਚ ਦੇਹਧਾਰੀ ਪ੍ਰਥਾ ਤੋੜ ਦਿੱਤੀ ਗਈ ਹੈ, ਜਿਹਦੇ ਕਰਕੇ ਅੱਜ ਸਿੱਖ ਜਿਹੜਾ ਉਹ ਬਿਲਕੁਲ ਕੋਈ ਕਿਸੇ ਨਾਲ ਸਿੱਖੀ ਧਾਰਨ ਕਰਨੀ ਕਰੇ, ਨਹੀਂ ਕਰਨੀ ਨਾ ਕਰੇ, ਕੋਈ ਸ਼ਰਾਬ ਪੀਣੀ ਸ਼ਰਾਬ ਪੀਏ, ਕੇਸ ਕੱਟਣੇ ਕੇਸ ਕੱਟੇ, ਕਬਰ ਤੇ ਜਾ ਕੇ ਤੇਲ ਪਾਣਾ ਤੇ ਉੱਥੇ ਜਾ ਕੇ ਪਾਉਂਦਾ ਰਹੇ, ਹੋਰ ਕਿਤੇ ਧੱਕੇ ਖਾਂਦਾ ਰਹੇ, ਜਿੱਥੇ ਮਰਜ਼ੀ ਚਲੇ ਜਾਏ, ਉਹਨੂੰ ਕਿਸੇ ਕੌਰ ਕਿਸੇ ਤੌਰ ਤੇ ਵੀ ਉਹਨੂੰ ਨਾਲ ਜੋੜਨ ਦਾ ਜਾਂ ਇਸ ਗੱਲ ਨੂੰ ਚੁੱਕਣ ਦਾ ਯਤਨ ਨਹੀਂ ਕੀਤਾ। ਨਾਲ ਹੌਲੀ ਹੌਲੀ ਇਹ ਵੀ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਮੈਂ ਉਸੇ ਸੰਦਰਭ ਵਿੱਚ ਇੱਕ ਛੋਟੀ ਜਿਹੀ ਆਪ ਜੀ ਨਾਲ ਗਾਥਾ ਆਪ ਜੀ ਨਾਲ ਸਾਂਝੀ ਕਰਾਂ ਕਿ ਘੱਟੋ ਘੱਟ ਨੌਂ ਮਹੀਨੇ ਚੌਧਰੀ ਡੱਲੇ ਨੇ ਗੁਰੂ ਪਾਤਸ਼ਾਹ ਦੀ ਸੰਗਤਾਂ ਦੀ ਅਟੁੱਟ ਸੇਵਾ ਕੀਤੀ, ਦਿਨੇ ਰਾਤ ਕਰਕੇ ਸੇਵਾ ਕੀਤੀ ਦਮਦਮਾ ਦੀ ਪਾਕ ਪਵਿੱਤਰ ਧਰਤੀ ਤੇ ਨੌਂ ਮਹੀਨੇ। ਅੱਜ ਅਸੀਂ ਕੀਰਤਨੀ ਹੈ ਜਾਂ ਕੋਈ ਗ੍ਰੰਥੀ ਸਿੰਘ ਹੈ, ਉਹ ਵੱਧ ਤੋਂ ਵੱਧ ਇੱਕ ਘੰਟਾ ਸਾਰੇ ਦਿਨ ਚ ਸੇਵਾ ਕਰਦਾ ਹੋਏਗਾ, ਦੋ ਘੰਟੇ ਕਰਦਾ ਹੋਊਗਾ, ਪਰ ਇੰਨੀ ਲੰਮੀ ਸੇਵਾ, ਦਿਨੇ ਰਾਤ ਸੇਵਾ ਅਟੁੱਟ ਨੌਂ ਮਹੀਨੇ ਕਰਨੀ ਔਰ ਸੰਗਤਾਂ ਦੀ ਦੂਰ ਦਰੋਡਿਆਂ ਆ ਕੇ ਹਰ ਕਿਸਮ ਦੀ ਸੇਵਾ ਨਿਭਾਉਣੀ, ਇਹ ਭਾਈ ਡੱਲੇ ਨੂੰ, ਚੌਧਰੀ ਡੱਲੇ ਨੂੰ ਪ੍ਰਾਪਤ ਹੋਇਆ। ਤੇ ਜਦੋਂ ਗੁਰੂ ਪਾਤਸ਼ਾਹ ਉੱਥੋਂ ਦੱਖਣ ਨੂੰ ਤੁਰਨ ਲੱਗੇ ਨੇ, ਉਦੋਂ ਡੱਲਾ ਹੱਥ ਜੋੜ ਕੇ ਖੜ ਜਾਂਦਾ ਵੀ ਪਾਤਸ਼ਾਹ ਮੇਰੇ ਤੇ ਰਹਿਮਤ ਕਰੋ। ਹਾਂ ਡੱਲਿਆ, ਦੱਸ ਕੀ ਗੱਲ ਹੈ? ਪਾਤਸ਼ਾਹ ਮੇਰੇ ਤੇ ਰਹਿਮਤ ਕਰੋ, ਮੈਨੂੰ ਪਹਿਲਾਂ ਤਾਂ ਲੋਕਾਂ ਵਿੱਚ ਵਿਸ਼ਵਾਸ ਖਤਮ ਕੀਤਾ ਜਾ ਰਿਹਾ ਵੀ ਮਰਨ ਤੋਂ ਬਾਅਦ ਕੁਝ ਨਹੀਂ ਹੁੰਦਾ, ਮਰਨ ਤੋਂ ਬਾਅਦ ਕੁਝ ਨਹੀਂ ਹੁੰਦਾ, ਨਾ ਕੋਈ ਦਰਗਾਹ ਹੁੰਦੀ ਹੈ, ਨਾ ਕੋਈ ਲੇਖਾ ਹੁੰਦਾ, ਕੁਝ ਵੀ ਨਹੀਂ ਹੁੰਦਾ, ਆਪਣੇ ਕੋਲੋਂ ਗੱਲਾਂ ਖੜੀਆਂ ਕਰ ਦਿੱਤੀਆਂ ਜਾਂਦੀਆਂ। ਇਸ ਸ਼ੈਤਾਨ ਦਾ, ਕਲਯੁਗ ਦਾ ਅੱਤ ਜ਼ੋਰ ਹੋ ਗਿਆ। ਮੈਂ ਬੇਨਤੀ ਕਰਦਾ ਹੁੰਦਾ ਵੀ ਜੇ ਮਰਨ ਤੋਂ ਬਾਅਦ ਕੁਝ ਨਹੀਂ ਹੁੰਦਾ ਤੇ ਇੱਕ ਤਾਂ ਸਾਡਾ ਲੋੜੀਂਦਾ ਜਿਹੜਾ ਬਜ਼ੁਰਗ ਹੈ ਜਾਂ ਕੋਈ ਸਾਡਾ ਬੇਟਾ ਹੈ ਉਹ ਚੜ੍ਹਾਈ ਕਰਦਾ, ਦੂਜੇ ਪਾਸੇ ਅਸੀਂ ਡੇਢ ਦੋ ਲੱਖ ਰੁਪਈਆ ਪਾਠ ਤੇ ਲਾਣੇ ਆ, ਕੀਰਤਨਾਂ ਤੇ ਲਾਣੇ ਤੇ ਅਰਦਾਸ ਕਰਨ ਨੂੰ ਅਸੀਂ ਵੀ ਮੋਟਰਸਾਈਕਲਾਂ ਤੇ ਗੱਡੀਆਂ ਤੇ ਤੇਲ ਫੂਕ ਕੇ ਉੱਥੇ ਇਕੱਠੇ ਹੁੰਦੇ ਆ। ਜੇ ਇਹੋ ਗੱਲ ਹੈ ਫਿਰ ਸਾਨੂੰ ਇਸ ਗੱਲ ਨੂੰ ਚੁੱਕਣ ਦੀ ਲੋੜ ਨਹੀਂ ਹੈ, ਫਿਰ ਸਾਨੂੰ ਦੋ ਲੱਖ ਰੁਪਈਆ ਇਨਵੈਸਟ ਕਰਨ ਦੀ ਕੋਈ ਲੋੜ ਨਹੀਂ ਹੈ, ਫਿਰ ਸਾਨੂੰ ਕਾਹਦੀ ਪਾਠ ਕਰਨ ਦੀ ਲੋੜ ਹੈ? ਫਿਰ ਸਾਨੂੰ ਇਹ ਗੱਲ ਕਹਿਣ ਦੀ ਲੋੜ ਹੀ ਨਹੀਂ ਕਿ ਜਿਹਾ ਚੀਰੀ ਲਿਖਿਆ ਤਿਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਉੱਠ ਕੇ ਚਲੇ ਗਿਆ ਉਹ ਇੱਥੋਂ ਛੱਡ ਕੇ ਸਰੀਰ ਨੂੰ। ਫਿਰ ਤਾਂ ਐਸੀ ਬਲਡਿੰਗ ਵਰਤਣ ਦੀ ਵੀ ਲੋੜ ਨਹੀਂ ਸੀ। ਇਸ ਕਰਕੇ ਜਦੋਂ ਲੋਕਾਂ 'ਚ ਇਹ ਭਾਵਨਾ ਭਰਤੀ ਦਿੱਤੀ ਗਈ ਹੈ ਵੀ ਮਰਨ ਤੋਂ ਬਾਅਦ ਕੁਝ ਨਹੀਂ ਹੋਣਾ, ਜਿਹੜੀ ਗੱਲ ਗੁਰੂ ਪਾਤਸ਼ਾਹ ਨੇ ਬਾਰ-ਬਾਰ ਕਹੀ ਸੀ ਕਿ ਉਹ ਸੱਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਈ, ਲੇਖ ਕਬੀਰ ਲੇਖਾ ਦੇਣਾ ਸੁਹੇਲਾ ਜੋ ਦਿਲ ਸੁੱਚੀ ਹੋਏ। ਹੁਣ ਦਿਲ ਸੁੱਚਾ ਕਿਸੇ ਦਾ ਵੀ ਹੋ ਸਕਦਾ, ਮੈਂ ਨਹੀਂ ਕਹਿੰਦਾ ਉਹਦਾ ਸੁਹੇਲਾ ਲੇਖਾ ਹੋ ਜਾਊਗਾ, ਪਰ ਉਹਨੂੰ ਗੁਰਪੁਰੀ ਵਿੱਚ ਜੇ ਥਾਂ ਪ੍ਰਾਪਤ ਕਰਨੀ ਹੈ ਤੇ ਗੁਰੂ ਵਾਲੇ ਬਣ ਕੇ ਪ੍ਰਾਪਤ ਹੋਣੀ ਹੈ। ਇਸ ਕਰਕੇ ਗੁਰੂ ਜੀ ਨੂੰ ਬਾਰ-ਬਾਰ ਹੁਕਮ ਕਰਨੇ ਪਏ ਕਿ ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੈ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਇਹ ਗੱਲ ਕਹੀ ਗਈ ਬਾਰ-ਬਾਰ, ਇਹ ਗੱਲ ਬਾਰ-ਬਾਰ ਦੁਹਰਾਈ ਗਈ ਹੈ ਕਿ ਗੁਰਮੰਤਰਹੀਣ ਜੋ ਪ੍ਰਾਣੀ ਤ੍ਰਿਗੰਤ ਜਨਮ ਤ੍ਰਿਸ਼ਨਾ ਕੂਕਰੈ ਸੂਕਰੈ ਗਰਦਵੈ ਕਾਕੈ ਸਰਪਨੈ ਤੁਲ ਖਲ। ਇੱਕ ਵਾਰ ਨਹੀਂ, ਅਨੇਕਾਂ ਵਾਰ ਇਹ ਗੱਲ ਕਹੀ ਗਈ। ਔਰ ਇਹ ਗੱਲ ਬਹੁਤ ਬਾਰ-ਬਾਰ ਗੁਰਬਾਣੀ 'ਚ ਦੱਸੀ ਗਈ ਹੈ ਕਿ ਪੂਰੇ ਗੁਰ ਕਾ ਸੁਨ ਉਪਦੇਸ਼। ਇਹ ਵੀ ਕਿਹਾ ਗਿਆ ਕਾਚੇ ਗੁਰ ਤੇ ਮੁਕਤ ਨਾ ਹੁਆ।
ਕਾਚਾ ਗੁਰ ਵੀ ਲਿਖਿਆ ਹੋਇਆ ਤੇ ਪੂਰੇ ਗੁਰੂ ਦਾ ਵੀ ਜ਼ਿਕਰ ਕੀਤਾ ਹੋਇਆ। ਇਸ ਕਰਕੇ ਜਦੋਂ ਲੋਕਾਂ ਨੇ ਇੱਕ ਤਾਂ ਗੁਰਬਾਣੀ ਪੜ੍ਹਨੀ ਬੰਦ ਕਰ ਦਿੱਤੀ, ਦੂਜਾ ਇਹਨਾਂ ਨੂੰ ਡੇਰੇਵਾਦ ਨਾਲ ਜੋੜ ਦਿੱਤਾ ਗਿਆ, ਦੇਹਧਾਰੀ ਪ੍ਰਥਾ ਪਾ ਦਿੱਤੀ ਗਈ ਸਿੱਖਾਂ 'ਚ, ਜਿਹਦੇ ਕਰਕੇ ਇਹਨਾਂ ਦੀ ਜਿਹੜੀ ਤਾਕਤ ਹੈ ਉਹ ਦਿਨ ਪ੍ਰਤੀ ਦਿਨ ਕਮਜ਼ੋਰ ਹੁੰਦੀ ਗਈ। ਤੇ ਦੂਸਰੇ ਪਾਸੇ ਜਿਹੜਾ ਕਲਯੁਗ ਦਾ ਅਤ ਭਿਆਨਕ ਸਮਾਂ ਹੋਣ ਕਰਕੇ ਜਿਹੜੇ ਸਿੱਖ ਉਹ ਹੌਲੀ ਹੌਲੀ ਨਸ਼ਿਆਂ 'ਚ ਤੇ ਨਾਲ ਕਬਰਾਂ ਦੀ ਥੱਲੇ ਤੋਂ ਥੱਲੇ ਜਿਹੜੀ ਗੰਦ ਵਿੱਚੋਂ ਚੱਗ ਕੱਢ ਕੇ ਇਹਨਾਂ ਨੂੰ ਆਪਣਾ ਉੱਚੇ ਮੀਨਾਰ ਤੇ ਖੜਾ ਕੀਤਾ ਸੀ, ਉੱਥੋਂ ਡਿੱਗ ਕੇ ਅੱਗੇ ਨਾਲੋਂ ਵੀ ਥੱਲੇ ਡਿੱਗ ਪਿਆ ਸਿੱਖ। ਟੂਣੇ ਟਾਮਣ ਚਾ ਧਾਗੇ ਵੀ ਤਮੀਤ ਜੰਤਰ ਮੰਤਰ ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਣ ਨੂੰ ਪੈਂਦਾ। ਮੈਨੂੰ ਕਈ ਵਾਰ ਬੇਨਤੀ ਕਰਨੀ ਪਈ, ਐਸੇ ਤੁਹਾਡੇ ਇਸ ਨਗਰ ਸ਼ਹਿਰ ਵਿੱਚ ਇੱਕ ਬਜ਼ੁਰਗ ਬਾਬੇ ਨੇ ਪੰਜ ਕਰੋੜ ਦੀ ਖੀਰ ਵੇਚ ਦਿੱਤੀ ਹੈ ਔਰ ਤਿੰਨ ਦਿਨ ਸੜਕਾਂ ਜਾਮ ਰਹੀਆਂ, ਤਿੰਨ ਮੌਤਾਂ ਹੋਈਆਂ। ਪ੍ਰਸ਼ਾਸਨ ਨੂੰ ਸਾਰੀ ਗੱਲ ਦਾ ਪਤਾ ਆ, ਪਰ ਉਹਨਾਂ ਮੌਤਾਂ ਦਾ ਕੋਈ ਵੀ ਉਹਨਾਂ ਦਾ ਸੋਲੂਸ਼ਨ ਨਹੀਂ ਨਿਕਲਿਆ ਵੀ ਕਿੱਦਾਂ ਮਰੇ ਬੰਦੇ, ਕਿੱਥੇ ਨਹੀਂ ਮਰੇ, ਕੋਈ ਗੱਲ ਹੀ ਨਹੀਂ ਹੋਈ ਉਹ ਗੱਲ। ਮੈਨੂੰ ਦੁੱਖ ਇਸ ਗੱਲ ਦਾ ਵੀ ਸਿੱਖ ਕਿਉਂ ਏਦਾਂ ਧੜਕਿਆ, ਇਹ ਕਿਉਂ ਇਸ ਤਰੀਕੇ ਨਾਲ ਹੋਇਆ ਹੈ, ਇਹ ਕਿਉਂ ਘਬਰਾਇਆ ਸਿੱਖ, ਇਹਨੂੰ ਗੁਰੂ ਨਾਨਕ ਤੇ ਟੇਕ ਕਿਉਂ ਨਹੀਂ ਆਈ? ਇਹਨੂੰ ਗੁਰੂ ਨਾਨਕ ਨੂੰ ਜਿੰਨੀ ਮੁਸਲਮਾਨਾਂ ਨੂੰ ਮੁਹੰਮਦ ਤੇ ਸਿਦਕ ਸੀ, ਗੁਰੂ ਨਾਨਕ ਦੇ ਸਿੱਖਾਂ ਦਾ ਪੰਜ ਸੌ ਸਾਲ ਚ ਗੁਰੂ ਨਾਨਕ ਤੋਂ ਵਿਸ਼ਵਾਸ ਕਿਉਂ ਉੱਠ ਖੜਿਆ? ਇਹਨਾਂ ਨੂੰ ਉਸ ਪੈਗੰਬਰ ਤੋਂ ਕਿਉਂ ਨਹੀਂ ਇੰਨਾ ਵਿਸ਼ਵਾਸ ਬਣਿਆ? ਕਿਹਨਾਂ ਨਹੀਂ ਬਣਨ ਦਿੱਤਾ ਜਾਂ ਬਣਿਆ ਕਿਉਂ ਨਹੀਂ? ਸੋ ਮੈਂ ਦੂਰ ਨਹੀਂ ਜਾਣਾ। ਜਦੋਂ ਡੱਲੇ ਜੀ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਚੌਧਰੀ ਨੇ, ਪਾਤਸ਼ਾਹ ਮੇਰੇ ਤੇ ਰਹਿਮਤ ਕਰੋ, ਸੇਵਾ ਪ੍ਰਵਾਨ ਕਰਦੇ ਹੋਏ ਮੇਰੀ ਝੋਲੀ 'ਚ ਖੈਰ ਪਾਓ। ਹਾਂ ਡੱਲੇ ਦੱਸ ਕੀ ਚਾਹੀਦਾ? ਪਾਤਸ਼ਾਹ ਮੈਨੂੰ ਆਪਣੀ ਦਰਗਾਹ ਵਿੱਚ, ਧਿਆਨ ਦੇਣੋ, ਮੈਨੂੰ ਆਪਣੀ ਦਰਗਾਹ ਵਿੱਚ ਪੀੜ੍ਹੀ ਜਿੰਨਾ ਥਾਂ ਦੇ ਦਿਓ ਜਦੋਂ ਮੈਂ ਸਰੀਰ ਛੱਡੂੰਗਾ। ਇਹ ਡੱਲੇ ਨੇ ਮੰਗ ਕੀਤੀ ਹੈ, ਤੁਹਾਡੇ ਇਤਿਹਾਸ ਵਿੱਚ ਲਿਖਿਆ ਹੋਇਆ। ਤੇ ਗੁਰੂ ਪਾਤਸ਼ਾਹ ਕਹਿੰਦੇ ਵੀ ਡੱਲਿਆ, ਇੱਥੋਂ ਦੀ ਕੋਈ ਦੁਨਿਆਵੀ ਚੀਜ਼ ਲੈਣੀ ਹੈ ਤੇ ਗੁਰੂ ਨਾਨਕ ਦੇ ਦਰ ਘਰ ਖੁੱਲ੍ਹਾ ਆ, ਰਿੱਧੀਆਂ ਸਿੱਧੀਆਂ ਦਾ ਮਾਲਕ ਹੈ ਦਰ, ਪਰ ਜੇ ਦਰਗਾਹ ਵਿੱਚ ਪੀੜ੍ਹੀ ਜਿੰਨੀ ਥਾਂ ਲੈਣੀ ਹੈ ਫਿਰ ਇਹ ਸਿਸਟਮ ਇੱਥੇ ਲਾਗੂ ਨਹੀਂ ਹੋਣਾ। ਸੇਵਾ ਤੇਰੀ ਠੀਕ ਹੈ, ਹੋ ਗਈ, ਸੇਵਾ ਦੇ ਫਲ ਫਲਸਰੂਪ ਤੈਨੂੰ ਜੋ ਮਿਲਣਾ ਉਹ ਮਿਲੂਗਾ, ਪਰ ਉਸ ਦਰਗਾਹ ਵਿੱਚ, ਗੁਰੂ ਦੀ ਦਰਗਾਹ ਵਿੱਚ ਤੈਨੂੰ ਪੀੜ੍ਹੀ ਜਿੰਨੀ ਥਾਂ ਮਿਲਣ ਵਾਸਤੇ ਇੱਕ ਖਾਸ ਪ੍ਰੋਸੈਸ ਵਿੱਚੋਂ ਦੀ ਇੱਕ, ਇੱਕ ਯਤਨ ਵਿੱਚ ਯਤਨਸ਼ੀਲ ਹੋ ਕੇ ਲੰਘਣਾ ਪੈਣਾ। ਉਹ ਯਤਨ ਇਹ ਹੈ ਕਿ ਪੀਵੋ ਪਹੁਲ, ਮੈਂ ਉੱਥੇ ਨਹੀਂ ਕੁਝ ਵੀ ਕਰ ਸਕਦਾ, ਇਹ ਕੰਮ ਕਰਨਾ ਪੈਣਾ। ਔਰ ਫਿਰ ਜਦੋਂ ਡੱਲੇ ਨੂੰ ਸਾਨੂੰ ਵੀ ਹੋ ਜਾਂਦਾ, ਜਦੋਂ ਗੁਰੂ ਅਮਰਦਾਸ ਨੂੰ ਵੀ ਇਸ ਗੱਲ ਦਾ ਮਾਣ ਸੀ ਵੀ ਮੈਂ ਬਾਈ ਸਾਲ ਗੰਗਾ ਤੇ ਜਾਂਦਾ ਰਿਹਾ, ਮੈਂ ਉੱਥੇ ਰਾਮ ਰਾਮ ਕਰਦਾ ਰਿਹਾ, ਮੈਂ ਪੁੰਨ ਦਾਨ ਕਰਦਾ ਰਿਹਾ, ਮੈਂ ਉੱਥੇ ਜਾ ਕੇ ਪੰਡਤਾਂ ਨੂੰ ਦਾਨ ਕਰ ਜਾਂਦਾ ਰਿਹਾ, ਮੈਂ ਬਹੁਤ ਕੁਝ ਕਰਦਾ ਰਿਹਾ, ਮੈਨੂੰ ਉਸ ਦਰਗਾਹ 'ਚ ਕੋਈ ਲੋੜ ਨਹੀਂ ਪੈਣੀ। ਪਰ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਨਿਗੁਰੇ ਦੇ ਹੱਥ ਦਾ ਪਾਣੀ ਪੀਣਾ ਵੀ ਭੈੜਾ ਆ, ਫਿਰ ਗੁਰੂ ਅਮਰਦਾਸ ਨੂੰ ਸਾਰੀ ਰਾਤ ਨੀਂਦ ਨਹੀਂ ਆ ਰਹੀ, ਫਿਰ ਉਹ ਅਗਲੇ ਦਿਨ ਗੁਰੂ ਦੀ ਤਲਾਸ਼ ਵਿੱਚ ਤੁਰਦੇ ਨੇ। ਇਸ ਕਰਕੇ ਸਿੱਖਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੁੰਦੀ ਹੈ ਕਿ ਤੁਸੀਂ ਐਸੇ ਗੁੰਮਰਾਹ ਨਾ ਹੋ, ਤੁਹਾਨੂੰ ਹੁਕਮ ਹੋ ਚੁੱਕਿਆ ਵਾ, ਉਸ ਹੁਕਮ ਦੀ ਸਾਨੂੰ ਸਾਰਿਆਂ ਨੂੰ ਹੀ ਪਾਲਣਾ ਕਰਨੀ ਚਾਹੀਦੀ ਹੈ। ਔਰ ਖੰਡੇ ਦੀ ਪੌਲ ਛਕ ਕੇ ਫਿਰ ਰਹਿਤਾਂ ਤੇ ਕੁਰਹਿਤਾਂ ਦਾ ਧਿਆਨ ਰੱਖਦਿਆਂ ਹੋਇਆ ਬਖਸ਼ਿਆ ਹੋਇਆ ਨਿਤਨੇਮ। ਜਿਵੇਂ ਹਰ ਬੰਦੇ ਨੂੰ ਗਿਆਨ ਨਹੀਂ ਹੋ ਜਾਣਾ, ਮੈਂ ਨਹੀਂ ਕਹਿੰਦਾ ਵੀ ਹਰ ਬੰਦੇ ਨੂੰ ਗਿਆਨ ਹੋ ਜਾਣਾ, ਕਿਸੇ ਬਾਬੇ ਦੇ ਚੇਲੇ ਨੂੰ ਵੀ ਨਹੀਂ ਗਿਆਨ ਹੋਣਾ, ਗਿਆਨ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਣੀ ਹੈ। ਪਰ ਜੋ ਸਾਨੂੰ ਹੁਕਮ ਹੈ ਗੁਰੂ ਪਾਤਸ਼ਾਹ ਦਾ, ਜਿਹੜੇ ਇੰਨੇ ਵੱਡੇ ਕੁਰਬਾਨੀ ਦੇ ਮਾਲਕ ਨੇ, ਜਿਹੜੇ ਇੰਨੇ ਵੱਡੇ ਸਾਡੇ ਉਹਨੀ ਯੋਧੇ ਨੇ, ਕੋਈ ਐਸੀ ਕਮੀ ਨਹੀਂ ਗੁਰੂ ਗੋਬਿੰਦ ਸਿੰਘ ਜਿਹੜਾ ਕੋਈ ਬੰਦਾ ਉਹਨਾਂ ਵੱਲ ਉਂਗਲੀ ਕਰਦੇ ਵੀ ਆਹ ਉਹਨਾਂ 'ਚ ਘਾਟ ਰਹਿ ਗਈ ਹੈ, ਕੋਈ ਬੰਦਾ ਇੰਨੀ ਜੁਰਤ ਨਹੀਂ ਰੱਖ ਸਕਦਾ ਵਰਲਡ ਦਾ। ਕੋਈ ਨਕਾਰਾ ਬੰਦਾ ਕਹਿੰਦੇ ਵੀ ਉਹ ਗੁੰਮਰਾਹ ਸੀ ਜਾਂ ਏਦਾਂ ਬੰਦਾ, ਉਹ ਆਪਣਾ ਕੀਤਾ ਆਪ ਪਾਊਗਾ, ਪਰ ਇੰਨੀ ਜੁਰਤ ਨਹੀਂ ਸੀ। ਇਸ ਕਰਕੇ ਪਿਆਰਿਓ, ਜਦੋਂ ਉਹਨੀ ਫਿਰ ਪੌਲ ਛਕੀ ਹੈ ਡੱਲੇ ਨਾਲ, ਫਿਰ ਉਹ ਪਹਿਲਾਂ ਚੌਧਰੀ ਡੱਲਾ ਸੀ, ਹੁਣ ਉਹ ਬਣਿਆ ਸਰਦਾਰ ਡੱਲ ਸਿੰਘ, ਸਰਦਾਰ ਡੱਲ ਸਿੰਘ ਬਣਿਆ। ਹੁਣ ਚੌਧਰੀ ਨਹੀਂ ਰਿਹਾ, ਹੁਣ ਉਹ ਸਰਦਾਰ ਬਣਿਆ। ਤੁਹਾਨੂੰ ਸਰਦਾਰੀਆਂ ਦਿੱਤੀਆਂ, ਸੀਸ ਦੇ ਦੇ ਕੇ ਦਿੱਤੀਆਂ। ਅੱਜ ਉਹ ਸਰਦਾਰੀਆਂ ਤੁਸੀਂ ਪੈਰਾਂ 'ਚ ਰੋਲੀਆਂ ਪਈਆਂ ਨੇ। ਤੁਹਾਨੂੰ ਮੌਤ ਭੁੱਲ ਚੁੱਕੀ ਹੈ, ਤੁਹਾਨੂੰ ਪਰਲੋਕ ਦੇ ਸਫ਼ਰ ਬਾਰੇ ਕੋਈ ਚਿੰਤਾ ਨਹੀਂ ਹੋਈ ਵੀ ਮੈਂ ਕਿਸ ਤਰੀਕੇ ਨਾਲ ਉਹ ਪੈਂਡੇ ਨੂੰ ਤੈਅ ਕਰੂੰਗਾ, ਜਿਹੜੇ ਪੈਂਡੇ ਨੂੰ ਗੁਰੂ ਪਾਤਸ਼ਾਹ ਬਹੁਤ ਸੀਰੀਅਸ ਦੱਸਦੇ ਨੇ, ਜਹ ਪੈਂਡੇ ਮਹਾ ਅੰਧ ਗੁਬਾਰਾ ਦੱਸਦੇ ਨੇ। ਇਸ ਕਰਕੇ ਦੂਜੀ ਸਾਈਡ ਗੁਰੂ ਪਾਤਸ਼ਾਹ ਸਾਨੂੰ ਰਹਿਮਤ ਵੀ ਬੜੀ ਕਰਦੇ ਨੇ ਵੀ ਕੋਈ ਨਹੀਂ, ਮੈਂ ਤੇਰੇ, ਤੂੰ ਮੇਰੀਆਂ ਇੰਨੀ ਇੱਕ ਮਰਿਆਦਾ ਵਿੱਚ ਰਹਿ ਜਾਈਂ ਤੇ ਮੈਂ ਤੇਰੇ ਗੁਨਾਹ ਮਾਫ ਕਰਕੇ ਤੈਨੂੰ ਆਪਣੀ ਪੁਰੀ ਵਿੱਚ ਥਾਂ ਦੇ ਦੂੰਗਾ। ਆਹ ਗੱਲਾਂ ਜ਼ਰੂਰ ਮੰਨ ਲਈ, ਪਰਮਾਤਮਾ ਤੋਂ ਬਿਨਾਂ ਡੋਲ ਕੇ ਇੱਧਰ ਉੱਧਰ ਧੱਕੇ ਖਾਣ ਨਾ ਚਲੇ ਜਾਈਂ। ਤੇਰਾ ਸਿਰ ਇੱਕ ਦਰ ਤੇ ਝੁਕ ਗਿਆ ਤੇ ਇੱਥੇ ਹੀ ਝੁਕਿਆ ਰਹਿਣਾ ਚਾਹੀਦਾ। ਹੁਣ ਤੇਰਾ ਸਿਰ ਬਾਰ-ਬਾਰ ਹਰ ਇੱਕ ਅੱਗੇ ਝੁਕਣਾ ਨਹੀਂ ਚਾਹੀਦਾ। ਜੋ ਦਰ ਦਰ ਪਰ ਝੁਕ ਜਾਏ ਉਹ ਸਰ ਨਹੀਂ ਹੋਤਾ, ਜਿਸ ਦਰ ਪਰ ਸਰ ਨਾ ਝੁਕੇ ਉਹ ਦਰ ਨਹੀਂ ਹੋਤਾ। ਇਸ ਕਰਕੇ ਇਹ ਜਥੇ ਵੱਲੋਂ ਆਪ ਜੀ ਦੇ ਚਰਨਾਂ 'ਚ, ਇਹ ਮੇਰੀ ਕੌਮ ਦੇ ਪੰਥ ਦੇ ਆਗੂਆਂ ਦੀ ਜ਼ਿੰਮੇਵਾਰੀ ਹੈ। ਇਹ ਜ਼ਰੂਰ ਅਸੀਂ ਬੇਨਤੀ ਕਰਦੇ ਹਾਂ ਕਿ ਵਧੀਆ ਇੱਕ ਗੁਰਦੁਆਰਾ ਸਾਹਿਬ ਰੱਖੋ। ਹਰ ਧੀ ਸਮੇਂ ਨਾਲ ਛੋਟੇ ਬੱਚੇ ਨੂੰ ਖੰਡੇ ਦੀ ਪੌਲ ਛਕਾ ਕੇ ਉਹਦੀ ਜਿਹੜੀ ਗੁੜ੍ਹਤੀ ਦੇਣੀ ਹੈ ਉਹ ਅਸੀਂ, ਕਿਉਂਕਿ ਸਿੱਖ ਦੇ ਦੋ ਜਨਮ ਹੁੰਦੇ ਨੇ, ਇੱਕ ਮਾਂ ਦੀ ਕੁੱਖ ਤੋਂ ਹੁੰਦਾ, ਇੱਕ ਗੁਰੂ ਦੀ ਗੋਦ ਤੋਂ ਹੁੰਦਾ। ਗੁਰੂ ਦੀ ਗੋਦ ਦਾ ਜਿਹੜਾ ਜਨਮ ਸਾਡਾ ਉਹ ਪੌਲ ਨਾਲ ਹੁੰਦਾ ਤੇ ਮਾਂ ਦੀ ਕੁੱਖ ਦਾ ਜਨਮ ਸਾਰੀ ਕਾਇਨਾਤ ਸਾਂਝਾ ਚੱਲਦਾ। ਇਸ ਕਰਕੇ ਫਿਰ ਅਸੀਂ ਗੁਰੂ ਵਾਲੇ ਬਣ ਕੇ ਉਸ ਗੱਲ ਨੂੰ ਫੋਲੋ ਕਰਨਾ ਹੈ। ਫਿਰ ਉਹੀ ਗੱਲ ਅਸੀਂ ਆਪਣੇ ਬੱਚਿਆਂ ਨੂੰ ਦੇਣੀ ਹੈ, ਉਹਨੇ ਆਪਣੇ ਬੱਚਿਆਂ ਨੂੰ ਦੇਣੀ ਹੈ ਤੇ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਕੌਮ ਨੂੰ ਲੀਡ ਕਰਨਗੇ। ਬਾਕੀ ਕੌਮਾਂ ਵਾਸਤੇ ਇਹ ਗ੍ਰੰਥ ਨੇ ਤੇ ਸਿੱਖਾਂ ਕੇਵਲ ਖੰਡੇ ਦੀ ਪੌਲ ਵਾਲੇ ਸਿੱਖਾਂ ਵਾਸਤੇ ਬਣੇ ਨੇ ਸ੍ਰੀ ਗੁਰੂ ਗ੍ਰੰਥ। ਇਹ ਦੁਨੀਆ ਦਾ ਪਹਿਲਾ ਗ੍ਰੰਥ ਹੈ ਜਿਹਨੂੰ ਗੁਰੂ ਲਕਬ ਪ੍ਰਾਪਤ ਹੋਇਆ। ਇਹ ਦੁਨੀਆ ਵਿੱਚ ਪਹਿਲੀ ਕੌਮ ਹੈ ਜਿਹਦਾ ਧਰਮ ਦਾ ਨਿਸ਼ਾਨ ਸਭ ਤੋਂ ਉੱਚਾ ਟੰਗਿਆ ਗਿਆ। ਇਹ ਦੁਨੀਆ ਦੀ ਪਹਿਲੀ ਕੌਮ ਹੈ ਜਿਹਦੇ ਵਿੱਚ ਇੱਕ ਨਾਂ ਥੱਲੇ ਕੌਮ ਤਿਆਰ ਕੀਤੀ ਗਈ, ਸਿੰਘ ਤੇ ਕੌਰ ਥੱਲੇ। ਇਹ ਦੁਨੀਆ ਦੀ ਪਹਿਲੀ ਕੌਮ ਹੈ ਜਿਹਦੇ ਵਿੱਚ ਬਾਰ-ਬਾਰ ਇਹ ਗੱਲ ਕਹੀ ਗਈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ ਗਿਆ। ਇਹ ਦੁਨੀਆ ਦਾ ਪਹਿਲਾ ਕੌਮ ਹੈ ਜਿਹਦੇ ਵਿੱਚ ਜਨਾਨੀ ਨੂੰ ਬਰਾਬਰਤਾ ਦੇ ਕੇ ਹਥਿਆਰ ਰੱਖਣ ਨੂੰ ਅਲਾਉਡ ਕੀਤਾ। ਸਾਰੀ ਦੁਨੀਆ ਵਿੱਚ ਪਹਿਲੀ ਕੇਵਲ ਸਿੱਖਾਂ ਦੀ ਇੱਕ ਜਨਾਨੀ ਹੈ ਜਿਹਦੇ ਕੋਲ ਨੌ ਇੰਚੀ ਕਿਰਪਾਨ ਹਰ ਟਾਈਮ ਰਹਿ ਸਕਦੀ ਹੈ। ਜੇ ਸਾਢੇ ਤਿੰਨ ਫੁੱਟੀ ਵੀ ਕਿਰਪਾਨ ਫੜਨੀ ਚਾਹੇ ਤੇ ਫੜ ਸਕਦੀ ਹੈ, ਉਹਨੂੰ ਕੋਈ ਲਾਇਸੈਂਸ ਬਣਾਉਣ ਦੀ ਲੋੜ ਨਹੀਂ। ਤੇ ਸਿੱਖ ਕੌਮ ਵਿੱਚ ਇਹ ਵਿਸ਼ੇਸ਼ਤਾ ਆ।
ਹਰ ਜਿੱਥੇ ਬੰਦੇ ਕੋਲ ਕਿਰਪਾਨ ਹੋਏਗੀ, ਉੱਥੇ ਜਨਾਨੀ ਕੋਲ ਵੀ ਇੱਕ ਸ਼ਸਤਰ ਹੋਊਗਾ। ਕਿਰਪਾਨ ਕਿਰਪਾ ਦੀ ਆਨ ਬਣੇਗੀ, ਨਾ ਕਿਸੇ ਨੂੰ ਡਰਾਵਾਂਗੇ ਤੇ ਨਾ ਕਿਸੇ ਕੋਲੋਂ ਡਰ ਖਾਵਾਂਗੇ। ਇਹ ਦੁਨੀਆ ਦੀ ਪਹਿਲੀ ਕੌਮ ਹੈ ਜਿਹਦੇ ਵਿੱਚ ਕੜਾਹ ਪ੍ਰਸ਼ਾਦ ਵਿੱਚ ਮਿੱਠਾ ਆਟਾ ਤੇ ਘਿਓ ਬਰਾਬਰ ਪਾ ਕੇ ਗਰੀਬ ਬੁੱਢੇ ਤੋਂ ਬੁੱਢਾ ਖਾਏ, ਜੋ ਛੋਟੇ ਤੋਂ ਛੋਟਾ ਖਾਏ, ਐਨਰਜੀ ਵੀ ਪੂਰੀ ਦੇ ਤੇ ਨਾਲ ਤਾਕਤ ਵੀ ਪੂਰੀ ਰੱਖਦਾ ਹੋਇਆ ਉਹਦਾ ਪੋਸ਼ਣ ਵੀ ਕਰਦੇ, ਥੋੜਾ ਸਰੀਰ ਨੂੰ ਤੰਦਰੁਸਤ ਰੱਖੂਗਾ। ਐਸੀ ਚੀਜ਼ ਤਿਆਰ ਕੀਤੀ ਹੈ। ਇਹ ਪਹਿਲਾ ਪ੍ਰਸ਼ਾਦ ਹੈ ਦੁਨੀਆ ਦਾ। ਇਸੇ ਤਰੀਕੇ ਨਾਲ ਇਹ ਪਹਿਲਾ ਧਾਰਮਿਕ ਸਥਾਨ ਹੈ ਜਿੱਥੇ ਨਾਲ ਲੰਗਰ ਹਾਲ ਤਿਆਰ ਕੀਤਾ ਗਿਆ। ਇਸ ਤੋਂ ਪਹਿਲਾਂ ਕਿਸੇ ਧਰਮ ਸਥਾਨ ਨਾਲ ਕੰਪਲਸਰੀ ਲੰਗਰ ਹਾਲ ਨਹੀਂ ਤਿਆਰ ਕੀਤਾ ਗਿਆ, ਕੇਵਲ ਗੁਰਦੁਆਰਾ ਸਾਹਿਬ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਲੰਗਰ ਹਾਲ ਤਿਆਰ ਕੀਤਾ ਗਿਆ, ਜਿੱਥੇ ਅੱਜ ਅਸੀਂ ਜਿੱਥੋਂ ਮੁਨਕਰ ਹੁੰਦੇ ਜਾਂਦੇ ਹਾਂ, ਅਸੀਂ ਪੈਲਸਾਂ 'ਚ ਧੱਕੇ ਖਾਂਦੇ ਜਾਂਦੇ ਹਾਂ। ਹਰ ਕੌਮ 'ਚ ਲੋਕ ਗਰੀਬ ਵੀ ਬੈਠੇ ਹੁੰਦੇ ਨੇ, ਅਮੀਰ ਵੀ ਬੈਠੇ ਹੁੰਦੇ ਨੇ। ਜਿਹੜੇ ਸਿੱਖ ਪੰਥ ਦੀ ਮਰਿਆਦਾ ਮੈਂ ਦੇਖੀ ਹੈ, ਉਹਦੇ ਵਿੱਚ ਸਾਰਾ ਗਰੀਬਾਂ ਨੂੰ ਮੱਦੇਨਜ਼ਰ ਰੱਖਿਆ ਹੋਇਆ, ਭਾਵ ਨਿਮਾਣਿਆਂ ਦੇ ਮਾਣ, ਗਰੀਬ ਨਵਾਜ਼, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਹੋਈ ਹੈ, ਅਮੀਰ ਨੂੰ ਜ਼ਿਆਦਾ ਇਹਦੇ 'ਚ ਤਰਜੀਹ ਨਹੀਂ ਦਿੱਤੀ। ਔਰ ਰਿਟਨ ਰੂਪ 'ਚ ਕਹਿ ਦਿੱਤਾ ਗਿਆ, ਨੀਚਾਂ ਅੰਦਰ ਨੀਚ ਜਾਤ। ਔਰ ਇਹ ਪਹਿਲੀ ਭਾਰਤ ਦੀ ਕੌਮ ਸੀ ਜਿਹਦੇ 'ਚ ਜਿਹੜੀ ਨੀਵੀਆਂ ਜਾਤਾਂ ਨੂੰ ਬਰਾਬਰਤਾ ਦੇ ਕੇ ਪੂਰਾ ਹੱਕ ਦਿੱਤਾ ਖੰਡੇ ਦੀ ਪੌਲ ਛਕਣ ਦਾ। ਇਹ ਪਹਿਲੀ ਕੌਮ ਸੀ ਜਿਹੜੀ ਅੱਜ ਸਿੱਖਾਂ ਨੇ ਉਹ ਵੀ ਗੱਲ ਛੱਡ ਦਿੱਤੀ ਹੈ ਵੀ ਇਹ ਜਿਹੜੀਆਂ ਜਾਤਾਂ ਹੁੰਦੀਆਂ, ਇਹ ਜਾਤਾਂ ਚਾਹੀਦੀਆਂ। ਇਹ ਬਹੁਤ ਵੱਡੀ ਗਲਤੀ ਹੈ ਸਾਡੀ। ਇਸੇ ਕਰਕੇ ਸਾਡੀ ਉਹਨਾਂ ਨਾਲ ਵਿਰੋਧਤਾ ਹੋਈ ਸੀ। ਇਸੇ ਕਰਕੇ ਗੁਰੂ ਪੰਥ ਵਿੱਚ ਲੰਗਰ ਦੀ ਪ੍ਰਥਾ ਤੋਰੀ ਗਈ ਸੀ ਵੀ ਊਚ ਨੀਚ ਤੇ ਨਾਲ ਗਰੀਬ ਅਮੀਰ, ਕਾਲਾ ਗੋਰਾ ਬਰਾਬਰ ਬੈਠਣਗੇ ਤੇ ਇੱਕੋ ਜਿਹਾ ਲੰਗਰ ਛਕਣਗੇ, ਇੱਕੋ ਜਿਹਾ ਪ੍ਰਸ਼ਾਦਾ ਲੱਗਣਗੇ, ਇਹਨਾਂ 'ਚ ਭਾਈਬੰਦੀ ਦੀ ਸਾਂਝ ਮਜ਼ਬੂਤ ਹੋਏਗੀ, ਇੱਕ ਦੂਜੇ ਦੀ ਹੈਲਪ ਕਰਨਗੇ, ਇਹ ਇੱਕ ਦੂਜੇ ਦਾ ਭਲਾ ਲੋਚਣਗੇ। ਇਹ ਬੜੀ ਵੱਡੀ ਪੋਲਸ, ਬੜੀ ਗੁਰੂ ਦੀ ਉੱਚੀ ਸੋਚ ਸੀ ਜਿਹੜੀ ਅੱਜ ਅਸੀਂ ਪੈਰਾਂ 'ਚ ਰੋਲ ਦਿੱਤੀ ਹੋਈ ਹੈ। ਤੇ ਹੁਣ ਅਸੀਂ ਸੁਖੀ ਨਹੀਂ ਹੋਏ, ਅਸੀਂ ਹੁਣ ਦੁਖੀ ਹੋ ਗਏ ਪਏ ਤੇ ਅੱਗੇ ਤੋਂ ਬਿਮਾਰੀ ਹੋਰ ਵੱਧ ਜਾਣੀ ਹੈ, ਮਹਿੰਗਾਈ ਨਾਲ ਲੱਕ ਤੋੜਨਾ ਹੈ, ਬੇਰੁਜ਼ਗਾਰੀ ਨਿੱਤਰ ਕੇ ਅੱਗੇ ਆਣੀ ਹੈ। ਪਹਿਲਾਂ ਲੋਕ ਮਾੜੇ ਮੋਟੇ ਅਮੀਰ ਹੋ ਗਏ, ਹੁਣ ਅਮੀਰ ਹੋਣਾ ਬਹੁਤ ਔਖਾ ਹੋ ਜਾਣਾ ਹੈ। ਇਸ ਕਰਕੇ ਅਸੀਂ ਆਪਣੇ ਨਗਰਾਂ ਵਿੱਚ ਜਾ ਕੇ ਗਾਇਬ ਗਾਇਬ, ਮੇਰਾ ਤਾਂ ਦਿਮਾਗ ਫਿਰ ਗਿਆ। ਇਹ ਕੰਮ ਕਰ ਮੈਨੂੰ ਵੀਹ ਸਾਲ ਸਾਨੂੰ ਇਹ ਖੱਪ ਪਾਉਂਦੇ ਹੋਗੇ ਵੀ ਹਜੇ ਵੀ ਆਪਾਂ ਇਕੱਠੇ ਹੋ ਜਾਈਏ, ਵਧੀਆ ਇੱਕ ਗੁਰਦੁਆਰਾ ਸਾਹਿਬ ਰੱਖੀਏ, ਉੱਥੇ ਆਪਣੀ ਲੜਕੀਆਂ ਦੇ ਆਨੰਦ ਕਾਰਜ ਕਰੀਏ। ਜੇ ਗੁਰਦੁਆਰੇ 'ਚ ਤੁਸੀਂ ਲੜਕੀ ਦਾ ਆਨੰਦ ਕਾਰਜ ਕਰੋਗੇ, ਗਰੀਬ ਦੀ ਲੜਕੀ ਜਦੋਂ ਅਮੀਰ ਨਾਲ ਬਹੁਤਾ ਫੰਕਸ਼ਨ ਕਰਨਾ ਤੇ ਗਰੀਬ ਵਿਚਾਰਾ ਫੁੱਟ ਫੁੱਟ ਕੇ ਰੋ ਰਿਹਾ, ਉਹ ਇੰਨਾ ਖਰਚ ਕਿੱਥੋਂ ਕਰਦੇ? ਤੇ ਪੜੋ ਰਹਿਤ ਮਰਿਆਦਾ, ਉਹਦਾ ਜੋ ਆਨੰਦ ਕਾਰਜ ਦੀ ਰਸਮ ਦਿੱਤੀ ਹੋਈ ਹੈ, ਆਨੰਦ ਸੰਸਕਾਰ, ਉਹ ਸਾਰਿਆਂ ਸਿੱਖਾਂ ਤੇ ਲਾਗੂ ਹੋਏ ਮਰਿਆਦਾ, ਤੇ ਕੋਈ ਪ੍ਰੋਬਲਮ ਨਹੀਂ ਹੈ, ਬਹੁਤ ਸਾਦੀ ਜਿਹੀ ਗੱਲ ਲਿਖੀ ਹੋਈ ਹੈ। ਇਸ ਕਰਕੇ ਅੱਗੇ ਸਾਨੂੰ ਵਧਣ ਵਾਸਤੇ ਕਿਸ ਤਰੀਕੇ ਦੀ ਸਾਨੂੰ ਪਲੇਨਬੰਦੀ ਕਰਨੀ ਪੈਣੀ ਆ, ਉਹ ਮੇਰੇ ਪੰਥ ਨੂੰ ਯਤਨਸ਼ੀਲ ਹੈ, ਸੋਚਣਾ ਚਾਹੀਦਾ ਸਾਰਾ ਕੁਝ ਵੀ ਕਿਸ ਤਰੀਕੇ ਨਾਲ ਸਿੱਖਾਂ ਦਾ ਇੱਕੋ ਗੁਰੂ ਜਿਹੜਾ ਗੁਰੂ ਪਾਤਸ਼ਾਹ ਨੇ ਤੋਰਿਆ ਸੀ, ਉਹ ਇੱਕੋ ਗੁਰੂ ਹੋਣਾ ਚਾਹੀਦਾ ਕਿ ਇੱਥੇ ਸੈਂਕੜੇ ਗੁਰੂ ਖੜੇ ਕਰ ਦੇਣੇ ਚਾਹੀਦੇ। ਹਿੰਦੂਆਂ ਦੇ ਲੱਖਾਂ ਕਰੋੜਾਂ ਗੁਰੂ ਹੋ ਸਕਦੇ ਨੇ, ਸਿੱਖਾਂ ਦਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੋ ਸਕਦਾ। ਚਾਹੇ ਪਾਕਿਸਤਾਨ ਦਾ ਸਿੱਖ ਹੈ, ਚਾਹੇ ਅਫਗਾਨਿਸਤਾਨ ਦਾ ਸਿੱਖ ਹੈ, ਚਾਹੇ ਹਜੂਰ ਸਾਹਿਬ ਦਾ ਸਿੱਖ ਹੈ, ਚਾਹੇ ਜਿੱਥੇ ਦਾ ਵੀ ਹੈ ਸਿੱਖ, ਕੋਈ ਉਹਦੀ ਰਿਹਾਇਸ਼ ਪੰਜਾ ਸਾਹਿਬ ਦਾ ਹੈ, ਉਹ ਸਾਰੇ ਸਿੱਖਾਂ ਦਾ ਗੁਰੂ ਵਰਲਡ ਵਿੱਚ ਹੋਊਗਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ। ਇਸ ਕਰਕੇ ਇਹਨੂੰ ਗੁਰੂ ਧਾਰਨ ਵਾਸਤੇ ਪੰਜਾਂ ਪਿਆਰਿਆਂ ਕੋਲ ਜਾਣਾ ਪੈਂਦਾ, ਪੰਜ ਪਿਆਰੇ ਫਿਰ ਸਾਈਡ ਤੇ ਹੋ ਜਾਂਦੇ ਨੇ। ਮੈਂ ਇੱਕ ਵੀ ਬੇਨਤੀ ਕਰਦਾ ਹੁੰਨਾ ਵੀ ਸਾਡੇ 'ਚ ਇੱਕ ਰਸਮ ਸੀ, ਹੋਏ ਵਿਚੋਲਾ ਆਣ ਮਿਲਾਵੈ, ਜਿਹੜੇ ਵਿਚੋਲਾ ਲੜਕੀ ਤੇ ਲੜਕੇ ਦਾ ਸੰਬੰਧ ਜੋੜ ਦਿੰਦਾ ਸੀ, ਉਹ ਦੋਏ ਘਰਾਂ ਇੱਕ ਦੂਜੇ ਨੂੰ ਜਾਣਦੀਆਂ ਨਹੀਂ ਸਨ। ਉਹ ਤੋਂ ਬਾਅਦ ਲੜਕੀ ਤੇ ਲੜਕਾ ਆਪੋ 'ਚ ਪਤੀ ਪਤਨੀ ਦਾ ਸੰਬੰਧ ਜੋੜਨ ਤੋਂ ਬਾਅਦ ਫਿਰ ਕਦੇ ਵੀ ਥੋੜਾ ਕੀਤਾ ਵਿਚੋਲੇ ਨੂੰ ਗੱਲ ਪੁੱਛਣ ਨਹੀਂ ਸੀ ਜਾਂਦੇ ਵੀ ਮੈਂ ਕੋਠਾ ਬਣਾ ਲਵਾਂ, ਵਿਚੋਲਾ ਸਾਹਿਬ ਮੈਂ ਇੱਕ ਸੂਟ ਲੈ ਲਵਾਂ, ਮੈਂ ਕੁੜੀ ਦਾ ਵਿਆਹ ਕਿੱਥਾ ਕਰਾਂ, ਉਹ ਇਹਨੇ ਬਾਹਰ ਨਹੀਂ ਪੁੱਛੂਗਾ। ਬਸ ਉਹਨਾਂ ਉਹਨਾਂ ਜੋੜ ਦਿੱਤਾ। ਉਹ ਤੋਂ ਬਾਅਦ ਪਤਨੀ ਦਾ ਤੇ ਪਤੀ ਦਾ ਸੰਬੰਧ ਜੁੜ ਗਿਆ, ਪਤੀ ਹੋ ਗਿਆ ਸਿੱਖ ਨੂੰ ਜੋੜ ਦਿੱਤਾ ਪੰਜਾਂ ਪਿਆਰਿਆਂ ਨੇ ਵਿਚੋਲੇ ਬਣ ਕੇ, ਕਿਹਦੇ ਨਾਲ? ਸ੍ਰੀ ਗੁਰੂ। ਇਹ ਹੋ ਗਏ ਪਤੀ ਤੇ ਇਸ ਜੀਵ ਹੋ ਗਈ ਇਸਤਰੀ, ਇਹ ਜੁੜ ਗਏ। ਹੁਣ ਇਹਨੂੰ ਕਿਸੇ ਵਿਚੋਲੇ ਦੀ ਲੋੜ, ਬਾਬੇ ਦੇ ਵਿੱਚ ਵਿੱਚਾ ਵਿਚੋਲੇ ਵਿਚੋਲਗਿਰੀ ਦੀ ਲੋੜ ਨਹੀਂ ਸੀ ਰਹਿਣੀ ਚਾਹੀਦੀ। ਇਹ ਹੁਣ ਸਿੱਧਾ ਗੁਰੂ ਸਾਹਿਬ ਨਾਲ ਜੁੜ ਚੁੱਕਿਆ ਸੀ। ਫਿਰ ਜਦੋਂ ਸਿੱਖ ਗੁਰੂ ਸਾਹਿਬ ਤੋਂ ਵਿੱਚ ਇੱਕ ਬਾਬਾ ਬਣਾ ਲਿਆ, ਉਹ ਬਾਬੇ ਵੱਲ ਨੂੰ ਜ਼ਿਆਦਾ ਝੁਕ ਗਿਆ ਤੇ ਗੁਰੂ ਗ੍ਰੰਥ ਸਾਹਿਬ ਵਾਲਾ ਪਲੜਾ ਹੌਲਾ ਪੈ ਗਿਆ। ਇਸ ਕਰਕੇ ਕੌਮ ਵਿੱਚ ਜਿਹੜੀ ਗਿਰਾਵਟ ਆਈ ਹੈ, ਜਿਹਨੂੰ ਅੱਜ ਸਾਨੂੰ ਸੰਜੀਦਗੀ ਨਾਲ ਦੇਖਣਾ ਪੈ ਰਿਹਾ ਵੀ ਇਹ ਆਉਣ ਵਾਲਾ ਭਵਿੱਖ ਸਾਡਾ ਕਿੱਦਾਂ ਦਾ ਹੋਊਗਾ। ਕਿ ਇੰਨੇ ਔਖੇ ਹੋ ਕੇ ਮੇਰੇ ਬਜ਼ੁਰਗਾਂ ਨੇ ਸ਼ਹੀਦੀਆਂ ਕੁਰਬਾਨੀਆਂ ਦੇ ਕੇ ਮੇਰੀ ਮਾਵਾਂ ਨੂੰ ਬੱਚਿਆਂ ਦੇ ਟੁਕੜੇ ਕਰਵਾ ਕਰਾ ਕੇ ਇਹ ਪੰਥ ਨੂੰ ਸਾਡੇ ਤੱਕ ਕਿਵੇਂ ਔਖੇ ਹੋ ਕੇ ਪਹੁੰਚਾਇਆ। ਜੇ ਅੱਜ ਸਾਡੇ ਕੋਲ ਸੌਖੇ ਭਾਅ 'ਚ ਬੈਠਿਆ ਸਾਨੂੰ ਇਹ ਪੰਥ ਦਾ ਸਾਰਾ ਸਿਲੇਬਸ ਮਿਲਿਆ ਤੇ ਅਸੀਂ ਇਹਦੀ ਕੀ ਕਦਰ ਪਾਈ। ਇਹ ਹੈ ਸਾਡਾ ਪੁਆਇੰਟ ਜਿਹੜਾ ਅਸੀਂ ਤੁਹਾਡੇ ਨਾਲ ਬਾਈਕ ਬਾਈ ਸਾਂਝਾ ਕਰਦੇ ਹਾਂ। ਸੋ ਮੈਂ ਇਹ ਤੋਂ ਜ਼ਿਆਦਾ ਨਹੀਂ ਜਾਣਾ, ਮੇਰੇ ਕੋਲ ਕਈ ਵਾਰ ਭੌਂਕਦਿਆਂ ਭੌਂਕਦਿਆਂ ਜ਼ਿਆਦਾ ਦੇਰ ਲੱਗ ਜਾਂਦੀ। ਕੀਰਤਨੀ ਇੱਕ ਦੋ ਹੋਰ ਬੈਠੇ ਨੇ, ਉਹ ਨਹੀਂ ਆਪ ਜੀ ਦੀ ਸੇਵਾ ਨਿਭਾਉਣੀ। ਸੋ ਗੁਰੂ ਪਾਤਸ਼ਾਹ ਰਹਿਮਤ ਕਰਨ, ਸਾਡੀ ਵਾਰ-ਵਾਰ ਹੱਥ ਜੋੜ ਕੇ ਇਹੋ ਅਪੀਲ ਹੈ, ਤੁਹਾਡੇ ਅੰਦਰ ਵੀ ਇਹ ਭਾਵਨਾਵਾਂ ਉਪਜਣੀਆਂ ਚਾਹੀਦੀਆਂ ਵੀ ਤੁਹਾਡੇ ਜਿੰਨਾ ਚਿਰ ਕੌਮੀ ਪਿਆਰ ਨਹੀਂ ਆਉਂਦਾ ਵੀ ਮੇਰੀ ਕੌਮ ਅੱਗੇ, ਮੈਂ ਜਿੱਥੇ ਭਾਰਤੀ ਹਾਂ ਉੱਥੇ ਮੈਂ ਭਾਰਤੀ ਹਾਂ, ਜਿੱਥੇ ਮੈਂ ਪੰਜਾਬੀ ਉੱਥੇ ਮੈਂ ਪੰਜਾਬੀ ਹਾਂ, ਜਿੱਥੇ ਮੈਂ ਸਿੱਖ ਹਾਂ ਉੱਥੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿੱਖ। ਇਹ ਅੱਗੇ ਕਿਵੇਂ ਗੱਲ ਤੁਰਨੀ ਹੈ, ਇਹ ਮੇਰੇ ਤੋਂ ਮੇਰੀ ਜ਼ਿੰਮੇਵਾਰੀ ਹੈ, ਤੁਹਾਡੀ ਜ਼ਿੰਮੇਵਾਰੀ, ਸਾਰਿਆਂ ਦੀ ਜ਼ਿੰਮੇਵਾਰੀ ਹੈ, ਤਾਂ ਕਿ ਅਸੀਂ ਇਸ ਪੰਥ ਦੇ ਕੁਛ ਨਾ ਕੁਛ ਆਪਣਾ ਯੋਗਦਾਨ ਖੜੇ ਹੋਣ ਦਾ ਪਾ ਦਈਏ। ਅੱਗੇ ਜੋ ਗੁਰੂ ਜਾਣੇ, ਗੁਰੂ ਦਾ ਕੰਮ ਜਾਣੇ, ਅਸੀਂ ਉਹਦੇ 'ਚ ਖੜ ਜਾਣਾ। ਜਦੋਂ ਅਸੀਂ ਜੁੜਾਂਗੇ, ਇੱਕ ਸਾਡੇ ਇੱਕ ਜਨ ਸ਼ਕਤੀ ਪੈਦਾ ਹੋਊਗੀ ਜਿਹੜੀ ਸਾਡੀ ਰਾਜ ਭਾਗ ਨੂੰ ਸੂਚਿਤ ਕੀਤਾ ਆ, ਜਿਹੜਾ ਸਾਨੂੰ ਵਾਰ-ਵਾਰ ਇਹ ਦਿੱਤਾ ਗਿਆ ਕਿ ਰਾਜ ਕਰੇਗਾ ਖਾਲਸਾ, ਉਹ ਪਹਿਲਾਂ ਖਾਲਸਾ ਬਣਨਾ ਪੈਣਾ ਆ। ਜਾਗਤ ਜੋਤ ਜਪੈ ਨਿਸਬਾਸਰ ਨਾਲ, ਫਿਰ ਖਾਲਸੇ ਨੂੰ ਆਪਣੇ ਮਨ ਦੀਆਂ ਇੰਦਰੀਆਂ ਤੇ ਵਸੀਕਾਰ ਕਰਨਾ ਪੈਣਾ। ਮਨ ਜੀਤੈ ਜੱਗ ਜੀਤ ਹੋ ਜਾਣਾ। ਫਿਰ ਖਾਲਸੇ ਦਾ ਪਹਿਲਾਂ ਆਪਣੇ ਸਰੀਰ ਤੇ ਰਾਜ ਹੋਣਾ, ਫਿਰ ਗੁਰੂ ਭਾਏ ਤੇ ਸਾਰੀ ਦੁਨੀਆ ਤੇ ਰਾਜ ਕਰਦੇ, ਉਹ ਗੁਰੂ ਦੀ ਗੱਲ। ਇਸ ਕਰਕੇ ਇੰਨੇ ਕੁ ਬੇਨਤੀ ਕਰੋ ਪ੍ਰਵਾਨ। ਹੁਣ ਜਿਹੜੇ ਇੱਕ ਦੋ ਸਰੀਰ ਹੋਰ ਨੇ ਕਥਾ ਕੀਰਤਨ ਵਾਲੇ, ਉਹ ਆਪਣੀ ਸੇਵਾ ਨਿਭਾ ਲੈਣ। ਪੌਣੇ ਦਸ ਹੋ ਗਏ ਨੇ, ਥੋੜ੍ਹੇ ਚਿਰ ਦੇ ਨਾਲ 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 ਸਮਾਪਤੀ ਹੋਣੀ ਹੈ। ਗੁਰੂ ਕੇ ਲੰਗਰ ਚੱਲ ਰਹੇ ਨੇ, ਲੋੜ ਅਨੁਸਾਰ ਜ਼ਰੂਰ ਸਾਰਿਆਂ ਨੇ ਲੰਗਰ ਛਕ ਕੇ ਜਾਣਾ। ਬਹੁਤ ਬਹੁਤ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਰਤਨ।